ਚੋਰ ਕਿਸ ਤਰ੍ਹਾਂ ਬੜੇ ਆਰਾਮ ਦੇ ਨਾਲ ਆਉਂਦਾ, ਬਿਨਾਂ ਮੂੰਹ ਢੱਕ ਕੇ, ਉਸੇ ਤਰ੍ਹਾਂ ਜਿਹੜਾ ਕਿ ਮੂੰਹ ਨੰਗੇ ਨਾਲ ਹੀ ਬੜੇ ਆਰਾਮ ਦੇ ਨਾਲ ਆਉਂਦਾ ਤੇ ਉਹਨਾਂ ਦਾ ਬੈਟਰੀ ਰਿਕਸ਼ਾ ਲੈ ਜਾਂਦਾ।
ਕਮਾਉਣ ਵਾਲਾ ਮੈਂ ਹੀ ਆ ਬਸ, ਬਾਕੀ ਸਾਰੇ ਖਾਣ ਵਾਲੇ ਹੀ ਆ।
ਮਹਿੰਦਰ ਸਿੰਘ ਜੀ ਭੇਜਿਓ ਭਾਜੀ। ਆ ਤੁਹਾਡਾ ਕੋਰੀਅਰ ਆਇਆ, ਮਾੜੇ ਸਾਈਨ ਕਰ ਦਿਓ। ਨਿਰਵੈਰ ਸਿੰਘ ਵਾਲੇ ਨੇ ਵੀਰ ਨੇ ਭੇਜਿਆ ਤੁਹਾਡੇ ਵਾਸਤੇ, ਆਧਾਰ ਕਾਰਡ ਦੇ ਦਿਓ।
ਤੇ ਗੱਡੀ ਚੋਰੀ ਹੋ ਗਈ ਇੱਥੋਂ।
ਤੁਹਾਡੀ?
ਹਾਂ, ਆਟੋ ਰਿਕਸ਼ਾ।
ਅੱਛਾ, ਤੇ ਇਹ ਫਿਰ ਕਿਸੇ ਨੇ ਤੁਹਾਨੂੰ ਮਾਇਆ ਭੇਜੀ ਆ ਵੀਰ ਜੀ?
ਤੇ ਬਾਈ ਨਿਰਵੈਰ ਰੱਬ ਦਾ ਰੂਪ ਬਣ ਕੇ ਆਇਆ ਅਤੇ 50,000 ਰੁਪਏ ਦੀ ਜਿਹੜੀ ਕਿ ਮਦਦ ਕੀਤੀ ਗਈ ਆ।
ਬੜੀ ਬੜੀ ਮਿਹਰਬਾਨੀ ਜੀ ਉਹਨਾਂ ਦੀ, ਜਿੰਨਾ ਸਾਡੀ ਮਜਬੂਰੀ ਸਮਝੀ। ਅਸੀਂ ਧੰਨਵਾਦ ਕਰਦੇ ਹਾਂ ਦਿਲੋਂ। ਕਦੇ ਕੋਰੀਅਰ ਆਇਆ, ਜਦੋਂ ਖੋਲ੍ਹ ਕੇ ਦੇਖਿਆ ਤੇ ਵਿੱਚ 50,000 ਰੁਪਈਆ ਸੀ। ਸਾਡੀ ਤਾਂ ਟੈਨਸ਼ਨ ਬਣੀ ਸੀ ਬੜੀ ਦਿਮਾਗ 'ਤੇ, ਹੁਣ ਥੋੜ੍ਹੀ ਟੈਨਸ਼ਨ ਲਹਿ ਗਈ ਹੈ। ਹੁਣ ਕੋਈ ਨਾ ਕੋਈ ਕਰਦੇ ਆ ਰੋਟੀ ਪਾਣੀ ਦਾ ਹਾਲ, ਕਿਉਂ ਮੀਂਹ ਦੇ ਕਮਾਉਣ ਵਾਲਾ ਘਰ ਦੇ ਵਿੱਚ, ਹੋਰ ਕੋਈ ਸੋਰਸ ਨਹੀਂ ਹੈਗਾ ਕਮਾਈ ਦਾ। ਤੇ ਚਲੋ ਮਾਲਕ ਨੇ ਮਿਹਰ ਕੀਤੀ।
ਜੇਕਰ ਇਹ ਵੀਡੀਓ ਵਾਇਰਲ ਨਾ ਹੁੰਦੀ ਤੇ ਹੋ ਸਕਦਾ ਹੈ ਬਜ਼ੁਰਗ ਜਿਹੜੇ ਪਹਿਲਾਂ ਹੀ ਬੜੀਆਂ ਵੱਡੀਆਂ ਮੁਸੀਬਤਾਂ ਦਾ ਸਾਹਮਣਾ ਕਰ ਰਹੇ ਨੇ, ਈ ਰਿਕਸ਼ਾ ਚਲਾ ਕੇ ਆਪਣੇ ਪੂਰੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਰਹੇ ਨੇ, ਇਹ ਹੋ ਸਕਦਾ ਸੀ ਕਿਤੇ ਨਾ ਕਿਤੇ ਇਹ ਚੀਜ਼ ਇਹਨਾਂ ਦੀ ਮੁਸ਼ਕਲ ਦੱਬੀ ਰਹਿ ਜਾਣੀ ਸੀ ਤੇ ਇਹਨਾਂ ਦੀ ਮੁਸ਼ਕਲ ਦਾ ਹੱਲ ਨਹੀਂ ਸੀ ਹੋਣਾ।
ਅਸੀਂ ਦੇਖਿਆ ਵੀ ਅੱਜ ਤੱਕ ਨਿਰਵੈਰ ਬਾਈ ਕੈਮਰੇ ਤੱਕ ਸਾਹਮਣੇ ਨਹੀਂ ਆਏ, ਅੱਜ ਤੱਕ ਉਹਨਾਂ ਨੂੰ ਚਿਹਰਾ ਨਹੀਂ ਲੋਕਾਂ ਨੇ ਦੇਖਿਆ ਵੀ ਚਿਹਰਾ ਹੈ ਕੌਣ ਨਿਰਵੈਰ ਸਿੰਘ। ਲੋਕੀ ਬਹੁਤ ਘੱਟ ਜਾਣਦੇ ਹੋਣਗੇ, ਨਾਂ ਜ਼ਰੂਰ ਜਾਣਦੇ ਹੋਣਗੇ ਪਰ ਉਹਨਾਂ ਦਾ ਫੇਸ ਨਹੀਂ ਦੇਖਿਆ ਵੀ ਕੌਣ ਨੇ।
ਮਹਾਰਾਜ ਦੇ ਵੱਲੋਂ ਸਾਨੂੰ ਆਇਆ, ਸਾਨੂੰ ਰੱਬ ਨੇ ਦਿੱਤਾ। ਅਸੀਂ ਕਹਿੰਦੇ ਹਾਂ ਮਹਾਰਾਜ ਨੇ ਭੇਜੇ ਇਹੋ ਜਿਹੇ ਬੰਦੇ, ਸਾਡੀ ਬਾਂਹ ਫੜੀ ਜਿਨ੍ਹਾਂ ਨੇ ਆ ਕੇ।
ਸੋਹਣੀ ਗੱਡੀ ਲੈਣੀ ਆ। ਵਾਹ ਜੀ ਵਾਹ, ਭੈਣ ਨੇ ਕਿਹਾ ਵੀ ਸੋਹਣੀ ਗੱਡੀ 'ਚ ਬਹਿਣੀ ਆ, ਸੋਹਣੀ ਗੱਡੀ 'ਚ ਬਵਾਂਗੇ। ਬਿਲਕੁਲ ਅਸੀਂ ਵੀ ਧੰਨਵਾਦ ਕਰਦੇ ਹਾਂ ਦੋਵੇਂ ਹੱਥ ਜੋੜ ਕੇ ਨਿਰਵੈਰ ਬਾਈ ਦਾ ਕਿ ਤੁਸੀਂ ਸਾਡੀ ਵੀਡੀਓ ਨੂੰ ਇੰਨਾ ਪਿਆਰ ਦਿੱਤਾ ਅਤੇ ਸਾਡੇ ਵੀਡੀਓ ਰਾਹੀਂ ਇਸ ਪਰਿਵਾਰ ਦੀ ਸਾਰ ਲਈ ਤੇ ਜਿਹੜੇ ਕਿ ਇੱਕ ਮੋਬਾਈਲ ਦੇ ਡੱਬੇ ਵਿੱਚ ਕੋਰੀਅਰ ਬਣ ਕੇ ਤੁਸੀਂ ਆਏ, ਇੱਕ ਫਰਿਸ਼ਤਾ ਬਣ ਕੇ ਮੈਂ ਕਹਿ ਸਕਦਾ ਆਏ ਅਤੇ 50,000 ਰੁਪਈਆ ਜਿਹੜਾ ਤੁਸੀਂ ਇਸ ਪਰਿਵਾਰ ਨੂੰ ਦਿੱਤਾ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Punjabi Lok Channel. Punjabi Lok Channel ਤੇ ਕੱਲ੍ਹ ਇੱਕ ਖਬਰ ਦਿਖਾਈ ਗਈ ਸੀ ਅੰਮ੍ਰਿਤਸਰ ਦੇ ਸੁਲਤਾਨਵਿੰਡ ਏਰੀਆ ਬਸੰਤ ਨਗਰ ਗਲੀ ਨੰਬਰ 1 ਦੀ, ਜਿੱਥੇ ਕਿ ਇੱਕ ਬਜ਼ੁਰਗਾਂ ਦਾ ਘਰ ਦੇ ਬਾਹਰੋਂ ਬੈਟਰੀ ਵਾਲਾ ਜਿਹੜਾ ਕਿ ਰਿਕਸ਼ਾ ਲੈ ਕੇ ਜਾਂਦਾ ਵਾਲਾ ਚੋਰ। ਤੁਸੀਂ ਤਸਵੀਰਾਂ ਵੀ ਜ਼ਰੂਰ ਸਾਂਝੀ ਕੀਤੀਆਂ ਨੇ ਕਿਸ ਤਰ੍ਹਾਂ ਜਿਹੜਾ ਕਿ ਚੋਰ ਬਿਨਾਂ ਬੇਧੜਕ ਬਿਨਾਂ ਡਰ ਤੋਂ ਜਿਹੜਾ ਕਿ ਆਟੋ ਲੈ ਕੇ ਚਲੇ ਜਾਂਦਾ। ਉਸ ਖਬਰ ਚੱਲਣ ਤੋਂ ਬਾਅਦ ਸਾਡੇ ਬੜੇ ਲੋਕਾਂ ਨੇ ਜਿਹੜਾ ਕਿ ਥੱਲੇ ਕਮੈਂਟ ਕੀਤੇ ਵੀਡੀਓ ਥੱਲੇ ਵੀ ਬਹੁਤ ਮਾੜਾ ਹੋਇਆ, ਪੰਜਾਬ ਦੇ ਕੀ ਹਾਲਾਤ ਹੋ ਗਏ ਨੇ। ਉੱਥੇ ਹੀ ਇਸ ਵੀਡੀਓ ਨੂੰ ਚਲੋ ਸ਼ੇਅਰ ਕੀਤਾ ਗਿਆ ਤੇ ਗੁਰੂ ਦੇ ਸਿੰਘ ਜਿਹੜੇ ਕਿ ਨਿਰਵੈਰ ਬਾਈ, ਜਿਹੜੇ ਕਿ ਇੱਕ ਜਨਮ ਤੇਰੇ ਲੇਖੇ ਜਿਹੜੇ ਕਿ ਇੱਕ ਉਹਨਾਂ ਸੰਸਥਾ ਚਲਾਈ ਗਈ ਆ, ਉਹਨਾਂ ਨੇ ਆ ਕੇ ਨਿਰਵੈਰ ਬਾਈ ਨੇ ਇਸ ਪਰਿਵਾਰ ਦੀ ਬਾਂਹ ਫੜੀ। ਤੁਸੀਂ ਦੇਖ ਸਕਦੇ ਹੋ ਅੱਜ ਪਰਿਵਾਰ ਵਿੱਚ ਖੁਸ਼ੀਆਂ ਸਾਂਝੀ ਕੀਤੀ ਜਾ ਰਹੇ ਨੇ। ਅੱਜ ਸਾਡੀ ਆਂਟੀ ਜੀ ਦੇ ਚਿਹਰੇ ਤੇ ਵੀ ਖੁਸ਼ੀ ਨੇ, ਸਾਡੀ ਭੈਣ ਪਿੰਕੀ ਦੇ ਚਿਹਰੇ ਤੇ ਵੀ ਖੁਸ਼ੀ ਆ, ਤੁਸੀਂ ਦੇਖ ਸਕਦੇ ਹੋ, ਤੇ ਪ੍ਰਿੰਸ ਵੀਰ ਬਾਈ ਦੇ ਵੀ ਚਿਹਰੇ ਤੇ ਖੁਸ਼ੀ ਆ ਜਿਹੜਾ ਕਿ ਉਦਾਸ ਸੀ। ਬਾਪੂ ਜੀ ਦੇ ਚਿਹਰੇ ਤੇ ਵੀ, ਸਰਦਾਰ ਮਹਿੰਦਰ ਸਿੰਘ ਦੇ ਚਿਹਰੇ ਖੁਸ਼ੀ ਆ ਅਤੇ ਬਾਈ ਨਿਰਵੈਰ ਰੱਬ ਦਾ ਰੂਪ ਬਣ ਕੇ ਆਇਆ ਅਤੇ 50,000 ਰੁਪਏ ਦੀ ਜਿਹੜੀ ਕਿ ਮਦਦ ਕੀਤੀ ਗਈ ਆ। ਅਸੀਂ ਵੀ ਨਿਰਵੈਰ ਬਾਈ ਦਾ ਧੰਨਵਾਦ ਕਰਦੇ ਹਾਂ ਜਿਹੜੇ ਕਿ ਅੱਜ ਵੀ ਗੁਰੂ ਦੇ ਸਿੰਘ ਨੇ, ਅੱਜ ਵੀ ਲੋਕਾਂ ਦੀ ਬਾਂਹ ਫੜਦੇ ਨੇ, ਸਾਡੇ ਗੁਰਸਿੱਖ ਵੀਰਾਂ ਦੀ, ਜਿਨ੍ਹਾਂ ਦੀ ਕੋਈ ਨਹੀਂ ਬਾਂਹ ਫੜਦਾ। ਗੱਲਬਾਤ ਵੀ ਕਰਾਂਗੇ ਬਾਪੂ ਮਹਿੰਦਰ ਸਿੰਘ ਦੇ ਨਾਲ। ਬਾਬਾ ਜੀ, ਤੁਹਾਡੀ ਵੀਡੀਓ ਪਾਈ ਗਈ ਸੀ ਸੋਸ਼ਲ ਮੀਡੀਆ ਤੇ, ਜਦੋਂ ਵੀਡੀਓ ਚੱਲੀ ਬਾਈ ਨਿਰਵੈਰ ਆ ਗਿਆ। ਅਸੀਂ ਦੇਖਿਆ ਪਹਿਲਾਂ ਤੁਸੀਂ ਬਹੁਤ ਦੁਖੀ ਸੀ ਵੀ ਮੇਰਾ ਆਟੋ ਚੱਲ ਗਿਆ, ਕਿਸ ਤਰ੍ਹਾਂ ਕੰਮਕਾਰ ਚੱਲੂਗਾ। ਉਸ ਵੀਡੀਓ ਚੱਲਣ ਤੋਂ ਬਾਅਦ ਨਿਰਵੈਰ ਬਾਈ ਆ ਕੇ ਤੁਹਾਡੀ ਮਦਦ ਕਰਕੇ ਗਿਆ, ਕੀ ਕਹਿਣਾ ਚਾਹੋਗੇ?
ਬੜੀ ਬੜੀ ਮਿਹਰਬਾਨੀ ਜੀ ਉਹਨਾਂ ਦੀ, ਜਿੰਨਾ ਸਾਡੀ ਮਜਬੂਰੀ ਸਮਝੀ। ਅਸੀਂ ਧੰਨਵਾਦ ਕਰਦੇ ਹਾਂ, ਦਿਲੋਂ ਦਿਲੋਂ ਧੰਨਵਾਦ ਕਰਦੇ ਹਾਂ। ਹੋਰ
ਤੇ ਮੈਨੂੰ ਦੱਸੋ ਵੀ ਕਿਸ ਤਰ੍ਹਾਂ ਮਦਦ ਕੀਤੀ ਗਈ, ਪਤਾ ਕਿੱਦਾਂ ਲੱਗਾ ਨਿਰਵੈਰ ਬਾਈ ਨੂੰ ਤੁਹਾਡੇ ਘਰ ਬਾਰੇ, ਕਿਸ ਤਰ੍ਹਾਂ ਪਤਾ ਲੱਗਾ ਤੁਹਾਡਾ?
ਉਹਨਾਂ ਵੀਡੀਓ ਦੇ ਵਿੱਚ ਵੇਖਿਆ ਹੋਣਾ, ਪਤਾ ਥੋੜ੍ਹਾ ਹੀ ਉਹਨਾਂ ਨੂੰ, ਵੀਡੀਓ 'ਚ ਐਡਰੈਸ ਮਿਲ ਗਿਆ ਹੋਣਾ ਅਤੇ ਕੱਲ੍ਹ ਸ਼ਾਮ ਦੇ ਟਾਈਮ 'ਤੇ ਆਏ ਵੀ ਕੋਰੀਅਰ ਆਇਆ ਤੁਹਾਡਾ, ਅਤੇ ਅਸੀਂ ਕੋਰੀਅਰ ਰਿਸੀਵ ਕਰ ਲਿਆ।
ਕੀ ਕਿਹਾ ਗਿਆ ਵੀ ਕੀ ਕੋਰੀਅਰ ਆਇਆ ਵਾ, ਦਰਸ਼ਕਾਂ ਨੂੰ ਸਾਂਝਾ ਕਰ ਦਿਓ ਵੀ ਵਿੱਚ ਕੀ ਹੈਗਾ ਵਾ, ਦੱਸਿਆ ਕੋਈ ਡੱਬੇ ਵਿੱਚ ਕੀ ਸੀ?
ਉਹਨਾਂ ਨੇ ਦੱਸਿਆ, ਕਹਿੰਦੇ ਕੋਰੀਅਰ ਆਇਆ, ਜਦੋਂ ਖੋਲ੍ਹ ਕੇ ਦੇਖਿਆ ਤੇ ਵਿੱਚ 50,000 ਰੁਪਈਆ ਸੀ।
ਤੇ ਫਿਰ ਕਿੰਨਾ ਕੁ ਮਨ ਨੂੰ ਝਟਕਾ ਲੱਗਾ ਵੀ ਸ਼ਾਇਦ ਕਹਿੰਦੇ ਸੀ ਵਿੱਚ ਮੋਬਾਇਲ ਹੋਊਗਾ ਜਾਂ ਹੋਰ ਚੀਜ਼ ਹੋਊਗੀ, ਜਦੋਂ 50-50 ਦੀਆਂ ਥੱਦੀਆਂ ਜੀ 50,000 ਰੁਪਈਆ, ਫਿਰ ਮਨ ਨੂੰ ਕਿੰਨਾ ਕੁ ਚੰਗਾ ਲੱਗਾ?
ਬੜਾ ਅੱਛਾ ਲੱਗਾ ਵੀ ਚਲੋ ਕਿਸੇ ਨੇ ਸਾਡੀ ਬਾਂਹ ਤੇ ਫੜੀ।
ਕਿਸ ਤਰ੍ਹਾਂ ਦੇਖਦੇ ਹੋ ਕਿ ਲੱਗਦਾ ਅੱਜ ਵੀ ਪੰਜਾਬੀ ਪੰਜਾਬੀ ਦੀ ਬਾਂਹ ਫੜਦੇ ਨੇ, ਅੱਜ ਵੀ ਨਿਰਵੈਰ ਬਾਈ ਵਰਗੇ ਜਿਹੜੇ ਲੋਕ ਨੇ ਅੱਜ ਵੀ ਸਿੱਖਾਂ ਦੇ ਨਾਲ ਜੁੜੇ ਨੇ, ਖਾਸ ਕਰਕੇ ਸਿੱਖ ਭਾਈਚਾਰੇ ਦੇ ਹਮੇਸ਼ਾ ਬਾਂਹ ਫੜਦੇ ਨੇ ਜਿੱਥੇ ਕਿਤੇ ਮੁਸੀਬਤ ਪੈਂਦੀ ਆ?
ਚੰਗੀ ਗੱਲ ਹੈ, ਜੋ ਕਰ ਰਹੇ ਬਹੁਤ ਵਧੀਆ ਕਰ ਰਹੇ ਆ।
ਤੇ ਮੈਨੂੰ ਦੱਸੋ ਵੀ ਇੱਕ ਹਫ਼ਤਾ ਪਹਿਲਾਂ ਤੁਸੀਂ ਵਿਹਲੇ ਬੈਠੇ ਸੀ, ਘਰ ਵਿੱਚ ਕੰਮਕਾਰ ਨਹੀਂ ਸੀ, ਗੱਡੀ ਚਲੀ ਗਈ ਸੀ ਤੇ ਥਾਣਿਆਂ ਚੱਕਰ ਮਾਰ ਮਾਰ ਥੱਕ ਗਏ ਸੀ, ਬੜੇ ਹਾਲਾਤ ਮਾੜੇ ਸੀ, ਰੋਟੀ ਤੋਂ ਵੀ ਆਤਰ ਹੋ ਗਏ ਸੀ। ਅੱਜ ਪ੍ਰਮਾਤਮਾ ਨੇ ਫਿਰ ਤੁਹਾਡੇ ਤੇ ਕਿਰਪਾ ਕੀਤੀ ਆ, ਤੁਸੀਂ ਹੁਣ ਫਿਰ ਆਟੋ ਲਓਗੇ ਇਹਨਾਂ ਪੈਸਿਆਂ ਦਾ, ਫਿਰ ਆਪਣਾ ਰੋਜੀ ਰੋਟੀ ਚਲਾਓਗੇ?
ਹਾਂਜੀ, ਸਾਡੀ ਤਾਂ ਟੈਨਸ਼ਨ ਬਣੀ ਸੀ ਬੜੀ ਦਿਮਾਗ 'ਤੇ, ਹੁਣ ਥੋੜ੍ਹੀ ਟੈਨਸ਼ਨ ਲਹਿ ਗਈ ਹੈ। ਹੁਣ ਕੋਈ ਨਾ ਕੋਈ ਕਰਦੇ ਆ ਰੋਟੀ ਪਾਣੀ ਦਾ ਹਾਲ, ਕਿਉਂ ਮੀਂਹ ਦੇ ਕਮਾਉਣ ਵਾਲਾ ਘਰ ਦੇ ਵਿੱਚ, ਹੋਰ ਕੋਈ ਸੋਰਸ ਨਹੀਂ ਹੈਗਾ ਕਮਾਈ ਦਾ। ਅਤੇ ਚਲੋ ਮਾਲਕ ਨੇ ਮਿਹਰ ਕੀਤੀ ਅਤੇ
ਮਨ ਕਿੰਨਾ ਕੁ ਖੁਸ਼ੀ ਪੈ ਰਿਹਾ ਵਾ, ਅਸੀਂ ਦੇਖਿਆ ਤੁਸੀਂ ਮਿਠਾਈ ਵੰਡ ਰਹੇ ਹੋ, ਸਾਰੇ ਪਰਿਵਾਰ ਦਾ ਮੂੰਹ ਮਿੱਠਾ ਕਰਾ ਰਹੇ ਹੋ, ਕਿੰਨੀ ਕੁ ਖੁਸ਼ੀ ਹੈ ਤੁਹਾਡੇ ਚਿਹਰੇ ਤੇ?
ਬਹੁਤ ਖੁਸ਼ੀ ਜੀ, ਬਹੁਤ ਖੁਸ਼ੀ ਮਨ ਦੇ ਵਿੱਚ ਵੀ ਜਿਹੜਾ ਸਾਰਿਆਂ ਦਾ ਮੂੰਹ ਮਿੱਠਾ ਵੀ ਕਰਾਇਆ। ਅਤੇ
ਕੀ ਲੱਗਦਾ ਸੀ ਤੁਹਾਡੇ ਕੋਲ ਆਟੋ ਲਿਆ ਜਾਣਾ ਸੀ, ਤੁਹਾਡੇ ਕੋਲ ਇੰਨੇ ਪੈਸੇ ਇਕੱਠੇ ਹੋਣੇ ਸੀ ਜੇਕਰ ਨਿਰਵੈਰ ਬਾਈ ਮਦਦ ਨਾ ਕਰਦਾ ਤੇ?
ਉਹ ਲੰਮੀ ਗੱਲ ਹੈ ਜੀ, ਉਹ ਕੀ ਪਤਾ ਕਿਹੜਾ ਸਮਾਂ ਆਉਣਾ ਸੀ ਕਿ ਨਹੀਂ ਸੀ ਆਉਣਾ। ਅਸੀਂ ਤਾਂ ਬੈਠੇ ਬੈਠੇ ਬਿਮਾਰ ਹੀ ਹੋ ਜਾਣਾ ਸਗੋਂ।
ਬੈਠੇ ਬੈਠੇ ਬਿਮਾਰ ਹੀ ਪੈ ਜਾਣਾ ਸੀ, ਜੋ ਜਿਸ ਤਰ੍ਹਾਂ ਦਾ ਮਾਹੌਲ ਸੀ, ਦਿਮਾਗ 'ਤੇ ਟੈਨਸ਼ਨ ਬਿਮਾਰੀ ਦਾ ਮੁੱਢ ਹੁੰਦਾ। ਅਤੇ ਬੜੀ ਮਿਹਰਬਾਨੀ ਉਹਨਾਂ ਦੀ ਜਿਹੜਾ ਉਹਨਾਂ ਨੇ ਸਾਨੂੰ ਹਿੰਮਤ ਦੇ ਦਿੱਤੀ।
ਅਸੀਂ ਦੇਖਿਆ ਵੀਡੀਓ ਦੇ ਵਿੱਚ ਸਾਰਾ ਪਰਿਵਾਰ ਬੜਾ ਬੁਰਾ ਹਾਲ ਸੀ, ਰੋ ਰੋ ਕੇ ਸਾਰਿਆਂ ਦੇ ਦੁੱਖ ਜਿਹੜੇ ਦਰਦ ਸਾਹਮਣੇ ਆਏ ਸੀ ਵੀ ਇੱਕ ਜਰੀਆ ਸੀ ਕਮਾਈ ਦਾ ਜਿਹੜਾ ਤੁਹਾਡਾ ਬੈਟਰੀ ਵਾਲਾ ਰਿਕਸ਼ਾ ਸੀ, ਉਹ ਵੀ ਜਿਹੜਾ ਚੋਰ ਲੈ ਗਿਆ, ਘਰ ਦੇ ਬਾਹਰੋਂ ਜਿਹੜਾ ਚੋਰ ਲੈ ਗਿਆ। ਉਸ ਤੋਂ ਬਾਅਦ ਅਸੀਂ ਦੇਖਿਆ ਘਰ ਵਿੱਚ ਕਮਾਉਣ ਵਾਲਾ ਕੋਈ ਸਾਧਨ ਨਹੀਂ ਸੀ। ਕੀ ਲੱਗਦਾ ਵੀ ਜੇਕਰ ਨਿਰਵੈਰ ਬਾਈ ਇਸ ਤਰ੍ਹਾਂ ਮਦਦ ਨਾ ਕਰਦੇ, ਤੁਹਾਡੀ ਆ ਕੇ ਬਾਂਹ ਨਾ ਫੜਦੇ, ਤੇ ਕੀ ਲੱਗਦਾ ਸੀ ਹਾਲਾਤ ਅੱਜ ਵੀ ਪਰਿਵਾਰ ਦੇ ਰੋਟੀ ਤੋਂ ਆਤਰ ਹੋ ਜਾਣਾ ਸੀ?
ਸਹੀ ਗੱਲ ਤੁਹਾਡੀ, ਜੇ ਬਾਂਹ ਨਾ ਫੜਦੇ ਤਾਂ ਇਸ ਤੋਂ ਵੀ ਔਖਾ ਹੋ ਜਾਣਾ ਸੀ, ਕਿਉਂ ਮੇਰੇ ਨਾਲ ਦੀ ਜਿਹੜੀ ਉਹ ਬਿਮਾਰ ਰਹਿੰਦੀ ਹੈ, ਦਵਾ ਦਾਰੂ ਉਹਦੇ ਪੈਸੇ ਚਾਹੀਦੇ ਆ, ਅਤੇ ਉਹ ਰੋਟੀ ਵਾਸਤੇ ਮਸਾਂ ਨਿਕਲਣੇ ਆ ਅਤੇ ਦਵਾ ਦਾਰੂ ਕਿੱਥੋਂ ਹੋਣਾ, ਜ਼ਿਆਦਾ ਔਖੇ ਹੋਣਾ ਗੱਲ ਹੈ।
ਤੇ ਫਿਰ ਮੈਨੂੰ ਇਸ ਵੀ ਵੀਡੀਓ ਰਾਹੀਂ ਨਿਰਵੈਰ ਬਾਈ ਨੂੰ ਕੀ ਸੁਨੇਹਾ ਦੇਣਾ ਚਾਹੋਗੇ, ਜਿਹੜੇ ਕਿ ਨਿਰਵੈਰ ਬਾਈ ਵਰਗੇ ਗੁਰਸਿੱਖ ਵੀਰ ਨੇ ਜਿਹੜੇ ਅਕਸਰ ਸਿੱਖਾਂ ਦੀ ਬਾਂਹ ਫੜਦੇ ਨੇ, ਸਿੱਖ ਪਰਿਵਾਰਾਂ ਦੀ ਬਾਂਹ ਫੜਦੇ ਨੇ, ਤੇ ਸਾਡੇ ਵਾਸਤੇ ਕੀ ਲੱਗਦਾ ਨਹੀਂ ਮਸੀਹਾ ਬਣ ਕੇ ਆਏ ਨੇ, ਤੁਹਾਡੇ ਵਾਸਤੇ ਫਰਿਸ਼ਤਾ ਬਣ ਕੇ ਆਏ ਨੇ ਭਾਈ ਨਿਰਵੈਰ ਸਿੰਘ?
ਹਾਂਜੀ, ਬਿਲਕੁਲ ਸਹੀ ਗੱਲ ਹੈ, ਫਰਿਸ਼ਤੇ ਬਣ ਕੇ ਆਏ ਨੇ ਜਿਨ੍ਹਾਂ ਨੇ ਸਾਡੀ ਔਖਿਆਈ ਸਮਝੀ, ਮਜਬੂਰੀ ਸਮਝੀ। ਮੈਂ ਬੜਾ ਧੰਨਵਾਦੀ ਹਾਂ ਉਹਨਾਂ ਦਾ।
ਠੀਕ ਹੈ, ਤੇ ਬਿਲਕੁਲ ਅਸੀਂ ਵੀ ਧੰਨਵਾਦ ਕਰਦੇ ਹਾਂ ਦੋਵੇਂ ਹੱਥ ਜੋੜ ਕੇ ਨਿਰਵੈਰ ਬਾਈ ਦਾ ਵੀ ਤੁਸੀਂ ਸਾਡੀ ਵੀਡੀਓ ਨੂੰ ਇੰਨਾ ਪਿਆਰ ਦਿੱਤਾ ਅਤੇ ਸਾਡੇ ਵੀਡੀਓ ਰਾਹੀਂ ਇਸ ਪਰਿਵਾਰ ਦੀ ਸਾਰ ਲਈ, ਤੇ ਜਿਹੜੇ ਕਿ ਇੱਕ ਮੋਬਾਇਲ ਦੇ ਡੱਬੇ ਵਿੱਚ ਕੋਰੀਅਰ ਬਣ ਕੇ ਤੁਸੀਂ ਆਏ, ਇੱਕ ਫਰਿਸ਼ਤਾ ਬਣ ਕੇ ਮੈਂ ਕਹਿ ਸਕਦਾ ਆਏ, ਅਤੇ 50,000 ਰੁਪਈਆ ਜਿਹੜਾ ਤੁਸੀਂ ਇਸ ਪਰਿਵਾਰ ਨੂੰ ਦਿੱਤਾ, ਅਸੀਂ ਵੀ ਬਹੁਤ ਧੰਨਵਾਦ ਹਾਂ। ਵੀ ਨਿਰਵੈਰ ਬਾਈ, ਮੈਂ ਆਪਣੇ ਦਰਸ਼ਕਾਂ ਨੂੰ ਦੱਸਣਾ ਚਾਹਾਂਗਾ, ਅਕਸਰ ਗੁਰਸਿੱਖ ਪਰਿਵਾਰਾਂ ਦੀ ਬਾਂਹ ਫੜਦੇ ਨੇ, ਜਿੱਥੇ ਕਿ ਕਿਰਤ ਕਰਦੇ ਨੇ, ਹੱਥੀਂ ਮਿਹਨਤ ਕਰਦੇ ਨੇ, ਉਸੇ ਤਰ੍ਹਾਂ ਦਾ ਸਰਦਾਰ ਮਹਿੰਦਰ ਸਿੰਘ ਵੀ ਅਜਿਹਾ ਇੱਕ ਪਰਿਵਾਰ ਆ। ਤੇ ਬਾਕੀ ਪਰਿਵਾਰਕ ਮੈਂਬਰਾਂ ਨਾਲ ਵੀ ਗੱਲਬਾਤ ਕਰਦੇ ਹਾਂ। ਪਹਿਲਾਂ ਆਂਟੀ ਜੀ ਨਾਲ ਗੱਲਬਾਤ ਕੀਤੀ ਸੀ, ਉਸ ਵਕਤ ਆਂਟੀ ਦੇ ਚਿਹਰੇ 'ਤੇ ਬੜੀ ਨਮਾਸ਼ੀ ਸੀ, ਬੜਾ ਦੁੱਖ ਸੀ, ਪਰ ਅੱਜ ਸਾਡੀ ਆਂਟੀ ਦੇ ਚਿਹਰੇ 'ਤੇ ਖੁਸ਼ੀ ਵੀ ਆ। ਅੱਜ ਮਿਠਾਈਆਂ ਵੰਡੀਆਂ ਜਾ ਰਹੀਆਂ ਤੇ ਖੁਸ਼ੀਆਂ ਸਾਂਝੀ ਕੀਤੀਆਂ ਜਾ ਰਹੀਆਂ। ਗੱਲਬਾਤ ਵੀ ਕਰਾਂਗੇ। ਆਂਟੀ ਜੀ, ਘਰ ਵਿੱਚ ਖੁਸ਼ੀ ਦਾ ਮਾਹੌਲ ਬਣ ਗਿਆ, ਕੀ ਕਹਿਣਾ ਚਾਹੋਗੇ?
ਮਾਹੌਲ ਬਣ ਗਿਆ। ਬਹੁਤ ਬਹੁਤ ਨਿਰਵੈਰ ਭਾਜੀ ਦਾ ਬਹੁਤ ਬਹੁਤ ਸ਼ੁਕਰੀਆ, ਮਹਾਰਾਜ ਉਹਨਾਂ ਨੂੰ ਲੰਮੀ ਉਮਰ ਦੇਵੇ, ਇਸ ਤੋਂ ਵੀ ਵਾਧਾ ਦੇਵੇ, ਬੱਚੇ ਸਹੀ ਰੱਖਣ। ਸਾਨੂੰ ਬੜੀ ਖੁਸ਼ੀ ਹੋਈ, ਉਹਨਾਂ ਨੇ ਸਾਡੀ ਬਾਂਹ ਫੜੀ। ਉਹਨਾਂ ਸਾਨੂੰ
ਤੇ ਮੈਨੂੰ ਇਸ ਤੋਂ ਵੀ ਕੀ ਲੱਗਦਾ ਵੀ ਅੱਜ ਦੇ ਜ਼ਮਾਨੇ 'ਚ ਇਸ ਤਰ੍ਹਾਂ ਕੋਈ ਮਦਦ ਕਰ ਸਕਦਾ? ਕਿਉਂਕਿ ਆਪਣੇ ਰਿਸ਼ਤੇਦਾਰ ਭੈਣ ਭਰਾ ਵੀ ਨਹੀਂ ਖੜ੍ਹਦੇ, ਕਿ ਇੰਨੀ ਵੱਡੀ ਮਦਦ ਨਹੀਂ ਕਰਦੇ ਪੈਸਿਆਂ ਦੀ, ਜਿਹੜਾ ਕਿ ਨਿਰਵੈਰ ਬਾਈ ਨੇ ਕੀਤੀ ਆ।
ਨਹੀਂ ਕਰਦੇ ਜੀ ਰਿਸ਼ਤੇਦਾਰ ਵੀ।
ਕੀ ਕਹਿਣਾ ਚਾਹੋਗੇ ਤੁਸੀਂ?
ਹਾਂ, ਬਹੁਤ ਬਹੁਤ ਸ਼ੁਕਰੀਆ ਕਰਦੇ ਹਾਂ ਨਿਰਵੈਰ ਭਾਜੀ ਦਾ, ਉਹਨਾਂ ਸਾਡੀ ਮਦਦ ਕੀਤੀ। ਇੰਨਾ ਤਾਂ ਕੋਈ ਆਪਣਾ ਭੈਣ ਭਰਾ ਵੀ ਨਹੀਂ ਕਰਦਾ, ਰਿਸ਼ਤੇਦਾਰ ਵੀ ਨਹੀਂ ਕਰਦਾ। ਬਹੁਤ ਮਹਾਰਾਜ ਉਹਨਾਂ ਨੂੰ ਜ਼ਿਆਦਾ ਦੇਵੇ, ਬੱਚਿਆਂ ਨੂੰ ਤੰਦਰੁਸਤੀਆਂ ਬਖਸ਼ੇ। ਬਹੁਤ ਖੁਸ਼ੀ ਹੋਈ ਸਾਨੂੰ।
ਤੇ ਮੈਨੂੰ ਇਸ ਤੋਂ ਵੀ ਜਦੋਂ ਫੋਨ ਆਇਆ ਸੀ ਨਿਰਵੈਰ ਬਾਈ ਦਾ, ਕੀ ਕਿਹਾ ਕੀ ਗਿਆ ਸੀ ਤੁਹਾਨੂੰ ਵੀ ਤੁਹਾਡਾ ਕੋਰੀਅਰ ਆਇਆ ਜਾਂ ਕੀ ਆਇਆ ਵਾ, ਕੀ ਕਿਹਾ ਗਿਆ ਸੀ ਤੁਹਾਡੇ ਬੂਹੇ ਗਾੜੀ?
ਹਾਂ, ਬਸ ਇਹ ਹੀ ਕਿਹਾ ਸੀ ਵੀ ਤੁਹਾਡਾ ਕੋਰੀਆ ਆਇਆ, ਬੂਹਾ ਖੋਲ੍ਹੋ।
ਹਾਂ।
ਅਸੀਂ ਬੂਹਾ ਖੋਲ੍ਹਿਆ, ਉਹਨਾਂ ਸਾਈਨ ਕਰਵਾਏ ਅਤੇ ਡੱਬਾ ਦੇ ਦਿੱਤਾ ਕਿ ਪਤਾ ਨਹੀਂ ਇਹ ਫੋਨ ਹੈ ਕੀ ਹੈ, ਸਾਡਾ ਕੋਰੀਆ ਕਿੱਥੋਂ ਆਉਣਾ ਹੈ।
ਖੋਲ੍ਹਿਆ ਤੇ ਵਿੱਚ 50,000 ਰੁਪਈਆ ਸੀ ਤੇ ਬੜੀ ਖੁਸ਼ੀ ਹੋਈ, ਪਰ ਉਹਨਾਂ ਦੱਸਿਆ ਨਹੀਂ ਅਸੀਂ ਆਪ ਹਾਂ। ਕਹਿੰਦੇ ਤੁਹਾਡਾ ਕੋਰੀਆ ਆਇਆ, ਰੱਖ ਲਓ ਤੁਸੀਂ ਬਸ।
ਕੀ ਲੱਗਦਾ ਵੀ ਅੱਜ ਦੇ ਜ਼ਮਾਨੇ 'ਚ ਰੱਬ ਦੇ ਫਰਿਸ਼ਤੇ ਵਾਂਗੂ ਜਿਹੜੇ ਕਿ ਰੱਬ ਦੇ ਮਸੀਹਾ ਬਣ ਕੇ ਆਉਂਦੇ ਨੇ, ਨਿਰਵੈਰ ਬਾਈ ਵਰਗੇ ਬੰਦੇ ਅੱਜ ਵੀ ਇਸ ਧਰਤੀ ਤੇ ਮੌਜੂਦ ਨੇ ਕਹਿੰਦੇ?
ਹਾਂਜੀ ਹਾਂ, ਅੱਜ ਵੀ ਮੌਜੂਦ ਨੇ। ਮਹਾਰਾਜ ਉਹਨਾਂ ਨੂੰ ਬਹੁਤਾ ਬਹੁਤਾ ਦੇਵੇ। ਮਹਾਰਾਜ ਦੇ ਵੱਲੋਂ ਸਾਨੂੰ ਆਇਆ, ਸਾਨੂੰ ਰੱਬ ਨੇ ਦਿੱਤਾ, ਅਸੀਂ ਕਹਿੰਦੇ ਹਾਂ ਮਹਾਰਾਜ ਨੇ ਭੇਜੇ ਇਹੋ ਜਿਹੇ ਬੰਦੇ, ਸਾਡੀ ਬਾਂਹ ਫੜੀ ਜਿਨ੍ਹਾਂ ਨੇ ਆ ਕੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰ
ਤੁਸੀਂ ਦੇਖਿਆ ਵੀ ਅੱਜ ਪਰਿਵਾਰ ਦੇ ਚਿਹਰੇ ਤੇ ਕਿੰਨੀ ਖੁਸ਼ੀ ਆ। ਭੈਣ ਪਿੰਕੀ ਨੇ ਵੀ ਅੱਜ ਮਠਾਈ ਖਾਧੀ ਹੈ। ਮੈਂ ਆਪਣੀ ਭੈਣ ਪਿੰਕੀ ਨਾਲ ਵੀ ਗੱਲਬਾਤ ਕਰੂੰਗਾ। ਪਿੰਕੀ ਭੈਣੇ, ਅੱਜ ਮੂੰਹ ਮਿੱਠਾ ਕਰਾਇਆ ਵਾ, ਕਿੰਨੀ ਕੁ ਖੁਸ਼ੀ ਆ? ਰੁਪਈਆ 50,000 ਆ ਗਿਆ, ਪਾਪਾ ਜੀ ਕੋ ਗੱਡੀ ਨਵੀਂ ਆਉਣੀ ਆ, ਕੀ ਕਹੇਂਗੀ?
ਹੈਂ, ਗੱਡੀ ਲੈਣੀ ਹੈ? ਕੀ ਲੈਣਾ? ਹੁਟਾ ਲੈਣਾ? ਇਹਨੂੰ ਨਹੀਂ ਆਉਣੀ।
ਆਇਓ ਤੂੰ ਜਲਦੀ ਬਇਆ।
ਸੋਹਣੀ ਗੱਡੀ ਲੈਣੀ ਆ।
ਸੋਹਣੀ।
ਵਾਹ ਜੀ ਵਾਹ, ਭੈਣ ਨੇ ਕਿਹਾ ਵੀ ਸੋਹਣੀ ਗੱਡੀ 'ਚ ਬਹਿਣੀ ਆ, ਸੋਹਣੀ ਗੱਡੀ 'ਚ ਬਵਾਂਗੇ। ਪਰਮਾਤਮਾ ਕਹਿੰਦੇ ਵੀ ਇਸ ਰੱਬ ਰੂਪੀ ਜਿਹੜੀ ਰੂਹਾਂ ਨੇ, ਇਹਨਾਂ ਦੀ ਸੀਸਾਂ ਲੱਗਦੀਆਂ ਨੇ। ਸ਼ਾਇਦ ਲੱਗਦਾ ਵੀ ਨਿਰਵੈਰ ਬਾਈ ਇਹਨਾਂ ਸੀਸਾਂ ਕਰਕੇ ਆਏ ਨੇ। ਬਹੁਤ ਖੁਸ਼ੀ ਆ। ਪ੍ਰਿੰਸ ਵੀਰ ਨਾਲ ਵੀ ਗੱਲਬਾਤ ਕਰਦੇ ਆ, ਉਸ ਦਿਨ ਗੱਲਬਾਤ ਨਹੀਂ ਕੀਤੀ ਗਈ। ਪ੍ਰਿੰਸ ਵੀਰੇ, ਕਿਸ ਤਰ੍ਹਾਂ ਦੇਖਦੇ ਆ? ਫਤਿਹ ਸਾਂਝੀ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਫਤਿਹ।
ਪਾਪਾ ਜੀ ਵਾਸਤੇ ਆਟੋ ਆ ਜਾਣਾ ਨਵਾਂ, ਕੀ ਕਹਿਣਾ ਚਾਹੋਗੇ ਹੁਣ?
ਮੈਨੂੰ ਛੁੱਟੀ।
ਖੁਸ਼ੀ ਆ?
ਹਾਂ।
ਹਾਂ
ਤੋਤਲਾ ਬੋਲਦਾ ਜੀ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਪਰਿਵਾਰ ਵੀ ਦੇ ਚਿਹਰੇ ਤੇ ਖੁਸ਼ੀ ਆ। ਮੈਂ ਕਹਿੰਦਾ ਵੀ ਪ੍ਰਮਾਤਮਾ ਬਹੁਤ ਘੱਟ ਸਮਾਂ ਹੁੰਦਾ ਜਦੋਂ ਇਸ ਤਰ੍ਹਾਂ ਦੀਆਂ ਖੁਸ਼ੀਆਂ ਸਾਂਝੀ ਕਰਦਾ ਵਾ। ਅਸੀਂ ਵੀ ਧੰਨਵਾਦ ਕਰਦੇ ਹਾਂ ਪਰਮਾਤਮਾ ਦਾ, ਉਸ ਵੀਰ ਦਾ ਜਿਹੜਾ ਨਿਰਵੈਰ ਬਾਈ ਰੱਬ ਬਣ ਕੇ ਇਹਨਾਂ ਵੀਰਾਂ ਵਿੱਚ ਆਇਆ, ਇਸ ਪਰਿਵਾਰ ਵਾਸਤੇ ਮਦਦ ਵਾਸਤੇ ਆਇਆ। ਤੇ ਪ੍ਰਸ਼ਾਸਨ ਨੂੰ ਵੀ ਅਪੀਲ ਕਰਦੇ ਹਾਂ ਵੀ ਭਾਈ ਇਹਨਾਂ ਲੋਕਾਂ ਦੀ ਸਾਰ ਲਿਆ ਕਰੋ, ਗਰੀਬ ਬੰਦੇ ਨੇ। ਜੇਕਰ ਨਹੀਂ ਗੱਡੀ ਵਾਪਸ ਆਉਂਦੀ ਸੀ ਜਾਂ ਨਹੀਂ ਨਿਰਵੈਰ ਬਾਈ ਮਦਦ ਕਰਦਾ ਸੀ ਤੇ ਅੱਜ ਪਰਿਵਾਰ ਦੇ ਹਾਲਾਤ ਮਾੜੇ ਹੋ ਜਾਣੇ ਸੀ, ਗਰੀਬੀ ਵਿੱਚ ਜਿਹੜਾ ਪਰਿਵਾਰ ਚਲੇ ਜਾਣਾ, ਰੋਟੀ ਤੋਂ ਆਤਰ ਹੋ ਜਾਣਾ ਸੀ। ਨਿਰਵੈਰ ਬਾਈ ਦਾ ਧੰਨਵਾਦ ਕਰਦੇ ਹਾਂ। ਉੱਥੇ ਸੋਹਲ ਸਾਹਿਬ ਵੀ ਆਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ, ਜਿਹੜੇ ਕਿ ਸਮਾਜ ਸੇਵੀ ਨੇ, ਅਕਸਰ ਲੋਕ ਭਲਾਈ ਦੇ ਕੰਮ ਕਰਦੇ ਨੇ। ਸੋਹਲ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ? ਅੱਜ ਵਧਾਈ ਦੇ ਪਾਤਰ ਨੇ, ਅੱਜ ਖੁਸ਼ੀ ਹੈ ਚਿਹਰੇ ਤੇ, ਅੱਜ ਲੱਡੂ ਵੰਡ ਕੇ ਮਠਾਈ ਵੰਡ ਕੇ ਸਾਂਝੀ ਕੀਤੀ ਜਾ ਰਹੀ ਆ। ਕਦੀ ਸੋਚਿਆ ਸੀ ਇਸ ਤਰ੍ਹਾਂ ਕੋਰੀਅਰ ਬਣ ਕੇ ਰੱਬ ਦਾ ਮਸੀਹਾ ਆਊਗਾ ਤੇ ਵਿੱਚ 50,000 ਰੁਪਏ ਦੀ ਥੱਦੀ ਨਿਕਲੂਗੀ? ਕੀ ਕਹਿਣਾ ਚਾਹੋਗੇ?
ਕੋਈ ਸ਼ਾਇਰ ਲਿਖਦਾ ਕਿ ਚੁੱਕ ਲਈ ਕਲਮ ਮੈਂ ਵਾਂਗ ਹਥਿਆਰ ਦੇ, ਬੇਨਤੀ ਕਰਾਂਗਾ ਹਮੇਸ਼ਾ ਨਾਲ ਪਿਆਰ ਦੇ। ਚੁੱਕ ਲਈ ਕਲਮ ਮੈਂ ਵਾਂਗ ਹਥਿਆਰ ਦੇ, ਬੇਨਤੀ ਕਰਾਂਗਾ ਹਮੇਸ਼ਾ ਨਾਲ ਪਿਆਰ ਦੇ। ਉਸ ਵੇਲੇ ਕਲਮ ਚੋਂ ਸਿਆਹੀ ਮੁੱਕ ਜਾਵੇ, ਜਿਸ ਵੇਲੇ ਜੱਗ ਤੋਂ ਹਰ ਕੁਰੀਤੀ ਮੁੱਕ ਜਾਵੇ। ਸੋ ਤੁਹਾਡੀ ਸਿਫਤ 'ਚ ਲਾਈਨਾਂ ਨੇ ਹਰਜੀਤ ਗਰੇਵਾਲ ਜੀ। ਸਭ ਤੋਂ ਪਹਿਲਾਂ ਤੇ Punjabi lok Channel ਜੋ ਗੱਲ ਕਰਦਾ ਪੰਜਾਬ ਦੀ, ਪੰਜਾਬੀਅਤ ਦੀ, ਉਹਨਾਂ ਦੇ ਮੁਸ਼ਕਲਾਂ ਦੇ ਹੱਲ ਕੱਢਣ ਵਾਸਤੇ ਤੁਸੀਂ 15 ਸਾਲ ਤੋਂ ਜਿੱਥੇ ਆਪਣੀ ਜੱਦੋ-ਜਹਿਦ ਕਰਕੇ, ਵੱਡੇ ਵੱਡੇ ਸਫ਼ਰ ਕਰਕੇ ਉਹ ਲੋਕ ਜੋ ਹਾਸ਼ੀਏ 'ਤੇ ਨੇ ਉਹਨਾਂ ਨੂੰ, ਮੁਸ਼ਕਲਾਂ ਨੂੰ ਸਮਾਜ 'ਚ ਲੈ ਕੇ ਆਉਂਦੇ ਹੋ। ਸਭ ਤੋਂ ਪਹਿਲਾਂ ਤੇ ਤੁਹਾਡਾ ਧੰਨਵਾਦ।
ਸੋ ਦੋਵੇਂ ਹੱਥ ਜੋੜ ਕੇ ਨਤਮਸਤਕ ਹੋ ਕੇ ਭਾਜੀ ਨਿਰਵੈਰ, ਜੋ ਜਨਮ ਤੁਮਾਰੇ ਲੇਖੇ ਦੇ ਮੁੱਖ ਸੇਵਾਦਾਰ ਨੇ, ਜੋ ਆਪਣੀ ਪਛਾਣ ਵੀ ਨਹੀਂ ਦੱਸਦੇ ਤੇ ਕਿਸੇ ਨਾ ਕਿਸੇ ਖੁਸ਼ੀ ਦੇ ਗੱਲ ਬਣਾ ਕੇ ਉਹਨਾਂ ਲੋਕਾਂ ਦੇ ਨਾਲ ਖਲੋਂਦੇ ਨੇ ਜਿਹੜੇ ਮੁਸ਼ਕਲਾਂ 'ਚ ਹੁੰਦੇ ਨੇ। ਸੋ ਪਿਛਲੇ ਦਿਨੀ ਸਰਦਾਰ ਮਹਿੰਦਰ ਸਿੰਘ ਦੀ, ਜੋ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਹਲਕਾ ਦੱਖਣੀ ਦੇ ਵਾਸੀ ਨੇ, ਪਿਛਲੇ 15-20 ਦਿਨ ਤੋਂ ਇਹਨਾਂ ਦੀ ਜਿਹੜੀ ਇੱਕ ਈ ਰਿਕਸ਼ਾ ਚੋਰੀ ਹੋਇਆ, ਤੁਸੀਂ ਉਹਨਾਂ ਦੀ ਵੀਡੀਓ ਵਾਇਰਲ ਕੀਤੀ। ਭਾਜੀ ਨਿਰਵੈਰ ਜਿਹੜੇ ਉਹ ਰਾਤ ਆ ਕੇ ਕੋਰੀਅਰ ਦਾ ਬਹਾਨਾ ਲਾ ਕੇ ਇਹਨਾਂ ਦੀ 50,000 ਦੀ ਮਦਦ ਕਰਕੇ ਗਏ ਨੇ। ਮੈਂ ਧੰਨਵਾਦ ਕਰਦਾ। ਸੋ ਉਸ ਤੋਂ ਅੱਗੇ ਜੇਕਰ ਗੱਲ ਕਰੀਏ ਕਿ ਬੜੀ ਸ਼ਰਮਨਾਕ ਜਿਹੜੀ ਸ਼ਰਮ ਵਾਲੀ ਘਟਨਾ ਕਿ ਸਾਡੇ ਸ੍ਰੀ ਅੰਮ੍ਰਿਤਸਰ ਸਾਹਿਬ ਗੁਰੂਆਂ ਪੀਰਾਂ ਦੀ ਧਰਤੀ ਆ, ਉੱਥੇ ਜਿਹੜੇ ਮਾੜੇ ਅਨਸਰ ਨੇ, ਜੋ ਇਹੋ ਜਿਹੇ ਕਿਰਤੀ ਲੋਕ ਨੇ, 80 ਸਾਲ ਇਹਨਾਂ ਦੀ ਉਮਰ ਆ ਸਰਦਾਰ ਮਹਿੰਦਰ ਸਿੰਘ ਜੀ, ਇਹਨਾਂ ਦਾ ਬੇਟਾ ਮੰਦਬੁੱਧੀ, ਬੇਟੀ, ਇਹਨਾਂ ਦੇ ਪਤਨੀ ਜਿਹੜੇ ਬਜ਼ੁਰਗ ਨੇ, ਘਰ ਦਾ ਆਸਰਾ ਨੇ, ਰੁਜ਼ਗਾਰ ਚਲਾਉਂਦੇ ਨੇ। ਉਸ ਚੋਰ ਨੂੰ ਵੀ ਸ਼ਰਮ ਨਹੀਂ ਆਈ ਜਿੰਨੇ ਇਹ ਚੋਰੀ ਕੀਤੀ। ਸੋ ਮੈਂ ਤੁਹਾਡੇ ਮਾਧਿਅਮ ਰਾਹੀਂ ਮਾਨਯੋਗ ਮੁੱਖ ਮੰਤਰੀ ਪੰਜਾਬ, ਸਾਡੇ ਅੰਮ੍ਰਿਤਸਰ ਸਾਹਿਬ ਦੇ ਜਿਹੜੇ ਡੀਸੀ ਸਾਹਿਬ ਨੇ, ਉਹਨਾਂ ਨੂੰ ਅਪੀਲ ਕਰੂੰਗਾ ਕਿ ਇਹੋ ਜਿਹੇ ਮਾੜੇ ਅਨਸਰਾਂ ਨੂੰ ਨੱਥ ਪਾਈ ਜਾਵੇ ਤੇ ਨਾਲ ਹੀ ਬੇਨਤੀ ਕਰੂੰਗਾ ਕਿ ਜਿਹੜੀਆਂ ਘਟਨਾਵਾਂ ਇਹੋ ਜਿਹੀਆਂ ਵਾਪਰਦੀਆਂ ਨੇ, ਜਿਹੜੇ ਕੋਈ ਘਰ ਦੇ ਮੁਖੀ ਕਮਾਈ ਵਾਲੇ ਹੁੰਦੇ ਨੇ, ਜਦੋਂ ਵੀ ਉਹਨਾਂ ਤੱਕ ਵੀਡੀਓ ਪਹੁੰਚੇ, ਪਹਿਲ ਦੇ ਆਧਾਰ ਤੇ ਉਹਨਾਂ ਦੇ ਕੋਲ ਬਹੁਤ ਵੱਡੇ ਵੱਡੇ ਫੰਡ ਪਏ ਹੁੰਦੇ ਨੇ ਕਿ ਉਹ ਆਪਣੇ ਫੰਡ ਚੋਂ ਪਹਿਲ ਦੇ ਆਧਾਰ ਤੇ ਇਹ ਨਾ ਉਡੀਕਣ ਕਿ ਕੋਈ ਸਮਾਜ ਸੇਵੀ ਆਵੇ, ਉਹਨਾਂ ਦੀ ਮਦਦ ਕਰੇ, ਕਿਉਂਕਿ ਪਿਛਲੇ 10-15 ਸਾਲ ਤੋਂ ਵਿਹਲੇ ਬੈਠੇ ਸੀ, ਇਹ ਮਹਿਸੂਸ ਕਰਦੇ ਕਿ ਜਿੱਦਾਂ ਮੈਂ ਖਤਮ ਹੋ ਜਾਣਾ, ਬਿਮਾਰ ਹੋ ਜਾਣਾ। ਭਾਜੀ ਨਿਰਵੈਰ ਆਏ, ਇਹਨਾਂ ਦੀ ਮੁਸ਼ਕਲ ਦਾ ਜਿਹੜਾ ਉਹ ਹੱਲ ਹੋ ਗਿਆ। ਹੁਣ ਇਹ ਗੱਡੀ ਲੈਣਗੇ। ਜਿਹੜੀ ਮਿਹਨਤ ਹੁੰਦੀ ਆ, ਉਹ ਦਵਾਈ ਦੀ ਤਰ੍ਹਾਂ ਹੁੰਦੀ ਆ। ਸੋ ਅਪੀਲ ਆ ਪ੍ਰਸ਼ਾਸਨ ਨੂੰ, ਡੀਸੀ ਸਾਹਿਬ ਨੂੰ ਕਿ ਇਸ ਬਜ਼ੁਰਗ ਦੀ ਜਿਹੜੀ ਉਹ ਮਦਦ ਕੀਤੀ ਜਾਵੇ ਆਪਣੇ ਫੰਡ ਚੋਂ ਤੇ ਜਿਹੜੇ ਮਾੜੇ ਅਨਸਰ ਨੇ ਉਹਨਾਂ ਨੂੰ ਨੱਥ ਪਾਈ ਜਾਵੇ।
ਕੀ ਲੱਗਦਾ ਨਹੀਂ ਵੀ ਨਿਰਵੈਰ ਵਰਗੇ ਬਾਈ ਜਿਹੜੇ ਕਿ ਰੱਬ ਦਾ ਮਸੀਹਾ ਨੇ, ਮੈਂ ਕਹਿੰਦਾ ਅੱਜ ਵੀ ਇਸ ਧਰਤੀ ਤੇ ਮੌਜੂਦ ਨੇ, ਖਾਸ ਕਰਕੇ ਸਿੱਖ ਭਾਈਚਾਰੇ ਦੀ ਬੜੀ ਬਾਂਹ ਫੜਦੇ ਨੇ। ਹੋਰ ਭਾਵੇਂ ਬੜੀਆਂ ਬੜੀਆਂ ਵੱਡੀਆਂ ਸੰਸਥਾਵਾਂ ਨੇ, ਉਹ ਨਹੀਂ ਬਾਂਹ ਫੜਦੀ, ਪਰ ਨਿਰਵੈਰ ਬਾਈ ਉੱਥੇ ਖੜਦਾ ਵਾ ਜਿੱਥੇ ਕੋਈ ਨਹੀਂ ਖੜਦਾ। ਇੱਕ ਜਨਮ ਤੁਮਾਰੇ ਲੇਖੇ ਉਹਨਾਂ ਨੇ ਇੱਕ ਸੰਸਥਾ ਬਣਾਈ ਆ। ਅਸੀਂ ਦੇਖਦੇ ਵੀ ਆਏ ਦਿਨ ਹੀ ਲੋੜਵੰਦ ਲੋਕਾਂ ਦੀ, ਪਰਿਵਾਰ ਦੀ ਬਾਂਹ ਫੜਦੇ ਨੇ। ਕੀ ਲੱਗਦਾ ਨਹੀਂ ਵੀ ਜੇ ਇਹ ਵੀਰ ਜੇਕਰ ਨਾ ਹੁੰਦੇ ਤੇ ਅੱਜ ਵੀ ਪਰਿਵਾਰ ਜਿਹੜਾ ਕਿ ਇਹ ਭੁੱਖਮਰੀ ਤੱਕ ਪਹੁੰਚ ਗਿਆ ਸੀ? ਕਿਉਂਕਿ ਘਰ ਵਿੱਚ ਦੋ ਬੱਚੇ ਜਿਹੜੇ ਕਿ ਦਿਮਾਗੀ ਹਾਲਾਤ ਠੀਕ ਨਹੀਂ ਆ, ਉਹਨਾਂ ਦਾ ਦਵਾ ਦਾਰੂ ਵੀ ਚਾਹੀਦਾ ਵਾ, ਇਲਾਜ ਵੀ ਚਾਹੀਦਾ ਵਾ, ਪੈਸੇ ਵੀ ਘਰ ਚਾਹੀਦੇ ਨੇ ਤੇ ਘਰ 'ਚ ਦਾ ਰੋਟੀ ਪਾਣੀ ਜੋਗੇ ਪੈਸੇ ਵੀ ਚਾਹੀਦੇ ਨੇ। ਪਰ ਬਾਬਾ ਜੀ ਕਈ ਹਫ਼ਤਿਆਂ ਦੇ ਵਿਹਲੇ ਸੀ ਜਦੋਂ ਦੀ ਗੱਡੀ ਚੋਰੀ ਹੋ ਗਈ ਸੀ। ਕੀ ਲੱਗਦਾ ਨਹੀਂ ਸੀ ਇਹਨਾਂ ਤੋਂ ਭੁੱਖਮਰੀ ਜਿਹੜਾ ਰਾਹ ਸਾਹਮਣੇ ਆ ਗਿਆ ਸੀ?
ਬਿਲਕੁਲ ਗਰੇਵਾਲ ਸਾਹਿਬ, ਤੁਸੀਂ ਸਵਾਲ ਬੜਾ ਵਧੀਆ ਕੀਤਾ। ਉਹਦੇ ਵਿੱਚ ਮੈਂ ਇੱਕ ਹੋਰ ਚੀਜ਼ ਐਡ ਕਰਦਾ ਕਿ ਜਿਹੜੇ ਭਾਜੀ ਨਿਰਵੈਰ ਨੇ, ਮੈਂ ਅਕਸਰ ਉਹਨਾਂ ਦੇ ਵੀਡੀਓ ਵੇਖਦਾ। ਵੇਖੋ, ਅਸੀਂ ਵੀ ਜਿੰਨੇ ਜੋਗੇ ਹੈਗੇ ਆ, ਆਪਣੇ ਕਾਰੋਬਾਰ ਦੇ ਨਾਲ ਨਾਲ ਐਜੂਕੇਸ਼ਨ ਦੇ ਵਿੱਚ ਅਸੀਂ ਲੋੜਵੰਦ ਬੱਚਿਆਂ ਨੂੰ ਪੜ੍ਹਾਉਂਦੇ ਹਾਂ। ਅਸੀਂ ਇੱਕ ਟੀਚਾ ਲਿਆ ਵਾ ਐਜੂਕੇਸ਼ਨ ਦਾ।
ਅਸੀਂ ਜਿਵੇਂ ਕਿ ਟੀਚਾ ਲਿਆ ਐਜੂਕੇਸ਼ਨ ਦਾ, ਅਸੀਂ ਲੋੜਵੰਦ ਬੱਚਿਆਂ ਨੂੰ ਪੜ੍ਹਾਉਂਦੇ ਆਪਣੇ ਕਾਰੋਬਾਰ ਦੇ ਨਾਲ ਨਾਲ। ਉਵੇਂ ਭਾਜੀ ਨਿਰਵੈਰ ਤੁਸੀਂ ਗੱਲ ਕੀਤੀ ਕਿ ਪੰਜਾਬ ਦੇ ਲੋਕਾਂ ਦੀ ਬਾਂਹ ਫੜਦੇ ਆ, ਪਰ ਮੈਂ ਇੱਥੇ ਨਾਲ ਜੋੜਨਾ ਚਾਹੁੰਦਾ ਕਿ ਜਿਹੜੇ ਸਾਡੇ ਪ੍ਰਵਾਸੀ ਭਰਾ ਭੈਣ ਨੇ, ਚਾਹੇ ਉਹ ਬਿਹਾਰ ਤੋਂ ਹੋਣ, ਯੂਪੀ ਤੋਂ ਹੋਣ, ਸਾਡੇ ਇੱਥੇ ਮਿਹਨਤ ਕਰਨ ਆਉਂਦੇ ਆ, ਕਈ ਮਿਹਨਤੀ ਲੋਕ ਨੇ ਜਿਹੜੇ ਮੁਸ਼ਕਲ 'ਚ ਪੈਂਦੇ, ਉਹਨਾਂ ਦੀ ਵੀ ਬਾਂਹ ਫੜਦੇ ਆ। ਪਰ ਜੇਕਰ ਭਾਜੀ ਨਿਰਵੈਰ ਸਮੇਂ ਸਿਰ ਆ ਕੇ, ਤੁਸੀਂ ਵੇਖੋ ਵੀਡੀਓ ਨਾ ਵਾਇਰਲ ਕਰਦੇ ਤੇ ਫਿਰ ਉਹਨਾਂ ਨਹੀਂ ਸੀ ਆਉਣਾ। ਤੁਹਾਡਾ ਵਿਸ਼ੇਸ਼ ਧੰਨਵਾਦ ਦੁਬਾਰਾ ਤੋਂ, ਤੁਸੀਂ ਵੀਡੀਓ ਵਾਇਰਲ ਕੀਤੀ, ਇਹਨਾਂ ਦੀ ਮੁਸ਼ਕਲ ਉਹਨਾਂ ਤੱਕ ਪਹੁੰਚੀ, ਹੋਰਾਂ ਤੱਕ ਵੀ ਪਹੁੰਚੀ, ਪਰ ਉਹਨਾਂ ਨੇ ਪਹਿਲ ਦੇ ਆਧਾਰ ਤੇ ਰਾਤ ਨੂੰ ਆ ਕੇ ਬਜ਼ੁਰਗਾਂ ਨੂੰ ਜਿਹੜੀ ਉਹਨਾਂ ਦਾ 50,000 ਰੁਪਈਆ ਮਦਦ ਕੀਤੀ। ਜੇਕਰ ਇਹ ਵੀਡੀਓ ਵਾਇਰਲ ਨਾ ਹੁੰਦੀ ਤੇ ਹੋ ਸਕਦਾ ਹੈ ਬਜ਼ੁਰਗ ਜਿਹੜੇ ਪਹਿਲਾਂ ਹੀ ਬੜੀਆਂ ਵੱਡੀਆਂ ਮੁਸੀਬਤਾਂ ਦਾ ਸਾਹਮਣਾ ਕਰ ਰਹੇ ਨੇ, ਈ ਰਿਕਸ਼ਾ ਚਲਾ ਕੇ ਆਪਣੇ ਪੂਰੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਰਹੇ ਨੇ, ਇਹ ਹੋ ਸਕਦਾ ਸੀ ਕਿਤੇ ਨਾ ਕਿਤੇ ਇਹ ਚੀਜ਼ ਇਹਨਾਂ ਦੀ ਮੁਸ਼ਕਲ ਦੱਬੀ ਰਹਿ ਜਾਣੀ ਸੀ ਤੇ ਇਹਨਾਂ ਦੀ ਮੁਸ਼ਕਲ ਦਾ ਹੱਲ ਨਹੀਂ ਸੀ ਹੋਣਾ।
ਸੋ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ? ਅਸੀਂ ਦੇਖਿਆ ਵੀ ਨਿਰਵੈਰ ਬਾਈ ਨੇ ਦਿਨ ਵੀ ਚੜ੍ਹਨ ਨਹੀਂ ਦਿੱਤਾ, ਰਾਤ ਹੀ ਜਿਹੜੇ ਕਿ ਆ ਕੇ ਮਦਦ ਕਰਤੀ। ਰਾਤ ਬਜ਼ੁਰਗੋ ਕਿੰਨੇ ਕੁ ਵਜੇ ਆਏ ਸੀ ਆ ਕੇ ਭਾਈ ਸਾਹਿਬ ਪੈਸੇ ਦੇਣ? 6-7 ਵਜੇ। ਵੇਖੋ, ਰਾਤ ਦਾ ਟਾਈਮ ਸੀ, ਸਵੇਰੇ ਵੀ ਉਹਨਾਂ ਨੇ ਜਿਹੜਾ ਕਿ ਸਬਰ ਨਹੀਂ ਕੀਤਾ ਵੀ ਸ਼ਾਇਦ ਸਵੇਰੇ ਦੇਵਾਂਗੇ, ਮਦਦ ਕਰਾਂਗੇ। ਵੇਖੋ, ਸੇਵਾ ਕਰਨ ਨੂੰ ਕਿੰਨੇ ਤਤਪਰ ਨੇ। ਅਸੀਂ ਦੇਖਿਆ ਵੀ ਅੱਜ ਤੱਕ ਨਿਰਵੈਰ ਬਾਈ ਕੈਮਰੇ ਤੱਕ ਸਾਹਮਣੇ ਨਹੀਂ ਆਏ, ਅੱਜ ਤੱਕ ਉਹਨਾਂ ਨੂੰ ਚਿਹਰਾ ਨਹੀਂ ਲੋਕਾਂ ਨੇ ਦੇਖਿਆ ਵੀ ਚਿਹਰਾ ਹੈ ਕੌਣ ਨਿਰਵੈਰ ਸਿੰਘ। ਲੋਕੀ ਬਹੁਤ ਘੱਟ ਜਾਣਦੇ ਹੋਣਗੇ, ਨਾਂ ਜ਼ਰੂਰ ਜਾਣਦੇ ਹੋਣਗੇ, ਪਰ ਉਹਨਾਂ ਦਾ ਫੇਸ ਨਹੀਂ ਦੇਖਿਆ ਵੀ ਕੌਣ ਨੇ। ਕੀ ਲੱਗਦਾ ਨਹੀਂ ਵੀ ਰਾਤ 9 ਵਜੇ ਆ ਕੇ ਇਹਨਾਂ ਦੀ ਮਦਦ ਕਰ ਦਿੱਤੀ, ਰਾਤ ਹੀ ਕਹਿਤਾ ਵੀ ਕੋਰੀਅਰ ਆਇਆ ਤੁਹਾਡਾ, ਤੁਸੀਂ ਸਾਈਨ ਕਰਾਏ ਤੇ ਸ਼ਾਇਦ ਮੋਬਾਈਲ ਸੀ, ਜਦੋਂ ਮੋਬਾਈਲ ਦਾ ਡੱਬਾ ਖੋਲ੍ਹਿਆ ਤੇ ਵਿੱਚ 50,000 ਰੁਪਇਆ ਸੀ। ਬਜ਼ੁਰਗਾਂ ਦਾ ਕਹਿਣਾ ਵੀ ਸਾਡੇ ਚਿਹਰੇ 'ਤੇ ਖੁਸ਼ੀ ਆ ਗਈ ਸੀ ਇੰਨੀ ਵੱਡੀ ਰਕਮ ਦੇਖ ਕੇ, ਕਿਉਂਕਿ ਪੈਸੇ ਦੇਖੇ ਨੂੰ ਕਾਫੀ ਸਮਾਂ ਹੋ ਗਿਆ ਸੀ, ਉਹ ਵੀ ਖਾਸ ਇਕੱਠੇ ਪੈਸੇ।
ਵੇਖੋ, ਮੈਂ ਅਕਸਰ ਹੀ ਬੋਲਦਾ ਕਿ ਰੱਬ ਧਰਤੀ ਤੇ ਆਉਂਦਾ ਹੈ ਸਮਾਜ ਸੇਵਕਾਂ ਦਾ ਰੂਪ ਧਾਰ ਕੇ। ਇਹ ਭਰਾ ਮੇਰੇ ਨਾਲ ਜੇ ਗੱਲ ਕਰ ਰਿਹਾ ਕਿ ਭਾਜੀ ਨਿਰਵੈਰ ਕਿਹੜੇ ਵੇਲੇ ਆਏ, ਕਿਹੜੇ ਵੇਲੇ ਚਲ ਗਏ, ਮੇਰੇ ਮਿਲਣ ਦੀ ਇੱਛਾ ਸੀ, ਇਹ ਭਰਾ ਦੀ ਇੱਛਾ ਸੀ। ਸੋ ਵਾਕਿਆ ਉਹਨਾਂ ਦਾ ਇੱਕ ਸੇਵਾ ਕਰਨ ਦਾ ਇੱਕ ਢੰਗ ਜਿਹੜਾ ਉਹ ਵੱਖਰਾ। ਜਿਵੇਂ ਤੁਹਾਨੂੰ ਦੱਸਿਆ ਕਿ ਅਸੀਂ ਜਿੰਨੇ ਕੁ ਜੋਗੇ ਹੈਗੇ ਆ, ਐਜੂਕੇਸ਼ਨ ਦਾ ਬੀੜਾ ਚੁੱਕਿਆ ਆ। ਭਾਜੀ ਨਿਰਵੈਰ ਨੇ ਜਿਹੜੇ ਉਹ ਬੜੇ ਵਧੀਆ ਤਰੀਕੇ ਨਾਲ ਪਹਿਲਾਂ ਤੇ ਚਿਹਰੇ ਦੇ ਉੱਤੇ ਖੁਸ਼ੀ ਲੈ ਕੇ ਆਉਂਦੇ ਨੇ ਕਿ ਇਨਸਾਨ ਨੂੰ ਆਪਣਾ ਜਿਹੜਾ ਗਮ ਆ ਅੱਧਾ ਤੇ ਉਦੋਂ ਹੀ ਭੁੱਲ ਜਾਂਦਾ। ਫਿਰ ਉਹ ਬੜੇ ਇੱਕ ਸਮਾਜ ਦੇ ਵਿੱਚ ਵੱਡੀਆਂ ਉਦਾਹਰਨਾਂ ਦੇ ਕੇ ਤੇ ਲੋਕਾਂ ਦੀ ਜਿਹੜੀ ਉਹ ਮਦਦ ਕਰਦੇ ਨੇ। ਮਦਦ ਵੀ ਇਸ ਢੰਗ ਦੀ ਕਿ ਕੋਈ ਵੀ ਇਨਸਾਨ ਜਿਹੜਾ ਵਾ ਉਹਦੇ ਵਿੱਚ ਐਨਰਜੀ ਭਰੀ ਜਾਂਦੀ ਹੈ ਕਿ ਮੈਂ ਇਸ ਪੈਸੇ ਦੀ ਜਿਹੜੀ ਦੁਰਵਰਤੋਂ ਨਹੀਂ ਕਰਨੀ, ਜਾਂ ਉਹ ਚੀਜ਼ਾਂ ਲੈ ਕੇ ਦਿੰਦੇ ਨੇ, ਸੰਦ ਲੈ ਕੇ ਦਿੰਦੇ ਨੇ ਕਿ ਆਪਣਾ ਕਾਰੋਬਾਰ ਜਿਹੜਾ ਸ਼ੁਰੂ ਕੀਤਾ ਜਾ ਸਕੇ। ਸੋ ਇਹ ਚੀਜ਼ ਜਿਹੜੀ ਵੀਡੀਓ ਹੈ ਬੜੇ ਲੋਕਾਂ ਨੇ ਵੇਖੀ ਹੋਊਗੀ, ਪਰ ਉਹਨਾਂ ਦੇ ਵਿੱਚੋਂ ਕਹਿੰਦੇ ਕਿ ਜਿਹੜਾ ਕੋਈ ਟਾਵਾਂ ਟਾਵਾਂ ਜਿਹੜਾ ਉੱਠਦਾ ਵਾ, ਫਿਰ ਉਹਨਾਂ ਨੇ ਆਪਣੀ ਜ਼ਿੰਮੇਵਾਰੀ ਸਮਝੀ। ਸੋ ਉਹਨਾਂ ਨੇ ਆਪਣੀ ਜ਼ਿੰਮੇਵਾਰੀ ਵੀਡੀਓ ਵੇਖਣ ਦੇ ਨਾਲ ਨਾਲ ਹੀ ਰਾਤ ਹੀ ਆਣ ਕੇ ਜ਼ਿੰਮੇਵਾਰੀ ਨਿਭਾਈ ਕਿ ਦਿਨ ਚੜ੍ਹਦਿਆਂ ਜਿਹੜੇ ਬਜ਼ੁਰਗ ਆ ਆਪਣੀ ਕਿਰਤ ਜਿਹੜੀ ਆ ਉਹ ਸ਼ੁਰੂ ਕਰ ਸਕਣ। ਸੋ ਇਹ ਬੜੀ ਵੱਡੀ ਉਦਾਹਰਨ ਆ। ਮੈਂ ਅਪੀਲ ਕਰਨਾ ਚਾਹੁੰਦਾ ਉਹਨਾਂ ਲੋਕਾਂ ਨੂੰ ਕਿ ਜਿੰਨੇ ਜਿੰਨੇ ਜੋਗੇ ਵੀ ਹੈਗੇ ਆ, ਆਪਾਂ ਆਪਣੀ ਜ਼ਿੰਮੇਵਾਰੀ ਸਮਝੀਏ। ਜੇਕਰ ਕੋਈ ਪੈਸੇ ਨਾਲ ਆਪਣੀ ਜ਼ਿੰਮੇਵਾਰੀ ਨਿਭਾ ਸਕਦਾ, ਪੈਸੇ ਨਾਲ ਨਿਭਾਵੇ। ਜੇ ਕੋਈ ਕਿਸੇ ਨੂੰ ਗਾਈਡ ਕਰਕੇ ਆਪਣੀ ਜ਼ਿੰਮੇਵਾਰੀ ਨਿਭਾ ਸਕਦਾ ਕਿਸ ਵੀ ਢੰਗ ਨਾਲ, ਜਿਵੇਂ ਹਰਜੀਤ ਗਰੇਵਾਲ ਜੀ ਆ, ਉਹਨਾਂ ਨੇ ਆਪਣੀ ਜ਼ਿੰਮੇਵਾਰੀ ਤੇ ਨਿਭਾਤੀ।
ਭਾਜੀ ਨਿਰਵੈਰ ਆ, ਉਹਨਾਂ ਵੀ ਜ਼ਿੰਮੇਵਾਰੀ ਨਿਭਾਤੀ। ਹੁਣ ਇਹਨਾਂ ਵਰਗੇ ਜਿਹੜੇ ਹੋਰ ਲੋਕ ਨੇ, ਲੋੜਵੰਦ ਨੇ, ਉਹਨਾਂ ਦੀਆਂ ਮੁਸ਼ਕਲਾਂ ਦਾ ਹੱਲ ਕਰਨ ਵਾਸਤੇ ਵੀ ਅਸੀਂ ਆਪੋ ਆਪਣੇ ਸ਼ਹਿਰ, ਆਪੋ ਆਪਣੇ ਪਿੰਡ, ਆਪੋ ਆਪਣੀ ਗਲੀ ਦੇ ਵਿੱਚ ਜ਼ਿੰਮੇਵਾਰ ਬਣੀਏ, ਕਿਉਂਕਿ ਆਓ ਡਟ ਕੇ ਪਹਿਰਾ ਲਾਈਏ, ਖੁਸ਼ਹਾਲ ਸਮਾਜ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਅੱਜ ਪਰਿਵਾਰ ਵਿੱਚ ਖੁਸ਼ੀ ਦੀ ਲਹਿਰ ਆ। ਅਸੀਂ ਇਸੇ ਪਰਿਵਾਰ ਨਾਲ ਮਿਲਾਇਆ ਸੀ ਤੁਹਾਨੂੰ ਜਦੋਂ ਪਰਿਵਾਰ ਦੀ ਗੱਡੀ ਜਿਹੜੀ ਚੋਰੀ ਹੋ ਗਈ ਸੀ ਤੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਸੀ। ਇਸ ਕਰਕੇ ਅਸੀਂ ਇੱਕ ਵਾਰ ਤੋਂ ਫਿਰ ਤੋਂ ਨਿਰਵੈਰ ਬਾਈ ਦਾ ਧੰਨਵਾਦ ਕਰਦੇ ਹਾਂ, ਜਿਹੜੇ ਕਿ ਇੱਕ ਜਨਮ ਤੁਮਾਰੇ ਲੇਖੇ ਜਿਨ੍ਹਾਂ ਦੀ ਜਿਹੜੀ ਸੰਸਥਾ ਵਾ।
ਅਸੀਂ ਕੁਝ ਦੇ ਤੇ ਸਕਦੇ ਨਹੀਂ, ਪਾਪਾ ਜੀ ਨੇ ਕਹਾ ਛੋਟਾ ਜਿਹਾ ਗਿਫਟ ਦੇ।
ਵਾਹ ਜੀ ਵਾਹ, ਬਿਲਕੁਲ ਜੀ। ਸਾਡਾ ਵੀਰ ਸੋਹਲ ਪਾਪਾ ਜੀ ਵਾਸਤੇ ਘੜੀ ਦਿੱਤੀ ਆ ਵੀਰ ਨੇ, ਆਪਣੀ ਘੜੀ ਲਾਹ ਕੇ ਦੇ ਦਿੱਤੀ ਆ।
ਕੈਮਰਾ ਤੁਸੀਂ ਵੇਖ ਲੈਂਦੇ ਜੇ, ਮੈਂ ਕੁਝ ਲੈ ਕੇ ਨਹੀਂ ਆਇਆ, ਭਾਜੀ ਹੁਣਾਂ ਨੇ ਦੱਸਿਆ ਮੈਂ ਤੁਹਾਡੇ ਦਰਸ਼ਨ ਕਰਨ ਆਇਆ ਵਾਂ ਤੇ ਹੁਣ ਤੁਸੀਂ ਇੰਨਾ ਕੁ ਸਾਡੀ ਨਾ,
ਕਹਿੰਦੇ ਮੈਂ ਕੁਝ ਲੈ ਕੇ ਤੇ ਨਹੀਂ ਆਇਆ, ਪਰ ਘੜੀ ਜ਼ਰੂਰ ਗਿਫਟ ਕਰ ਰਹੇ ਹੋ। ਬਿਲਕੁਲ, ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ। ਬਾਬਾ ਜੀ, ਘੜੀ ਪਾ ਲਓ।
ਇਹਦੀ ਕੀਮਤ ਕੋਈ ਨਹੀਂ, ਪਰ ਤੁਸੀਂ
ਵਾਹ ਜੀ ਵਾਹ, ਕਹਿੰਦੇ ਪਿਆਰ ਦੀ ਕੋਈ ਕੀਮਤ ਨਹੀਂ ਹੁੰਦੀ।
ਆਪਣੇ ਪਰਿਵਾਰ ਨੂੰ ਜਿਹੜਾ ਉਹ ਕਰ ਰਹੇ ਜੇ ਸੇਵਾ, ਤੇ ਪ੍ਰਮਾਤਮਾ ਜਿਹੜਾ ਉਹ ਇਦਾਂ ਹੀ ਤੁਹਾਡੀ ਤੰਦਰੁਸਤ, ਜਿੰਨੀ ਵੀ ਉਮਰ ਹੋਵੇ ਤੁਹਾਡੀ ਤੰਦਰੁਸਤੀ ਲੰਘੇ, ਕਿਉਂਕਿ ਤੁਸੀਂ ਜ਼ਿੰਮੇਵਾਰੀ ਬੜੀ ਵੱਡੀ ਨਿਭਾ ਰਹੇ ਜੇ।
ਬਿਲਕੁਲ ਜੀ, ਬਿਲਕੁਲ।
ਤੁਸੀਂ ਕਮਾਉਣ ਵਾਲੇ ਇਕੱਲੇ ਜੇ ਤੇ ਜਿਹੜੇ ਜਿਨ੍ਹਾਂ ਦਾ ਪਾਲਣ ਪੋਸ਼ਣ ਹੋ ਰਿਹਾ 5-6 ਜੀ ਨੇ। ਸੋ ਸੱਚੇ ਪਾਤਸ਼ਾਹ ਅਗਾੜੀ ਅਰਦਾਸ ਆ ਕਿ ਸਾਨੂੰ ਸਮੱਤ ਬਖਸ਼ੇ ਪ੍ਰਮਾਤਮਾ, ਔਰ ਅਸੀਂ ਵੀ ਜ਼ਿੰਮੇਵਾਰੀਆਂ ਜਿਹੜੀਆਂ ਉਹ ਸਹੀ ਤਰੀਕੇ ਨਾਲ ਨਿਭਾਉਂਦੇ ਰਹੀਏ ਤੇ ਤੁਹਾਨੂੰ ਤੰਦਰੁਸਤੀ ਬਖਸ਼ੇ।
ਇਹਨਾਂ ਦਾ ਫੋਨ ਨੰਬਰ ਦੇ ਜੀ ਵਿੱਚ।
ਤੇ ਮੈਨੂੰ ਦੱਸੋ ਵੀ ਬਾਈ ਜੀ, ਮਨ 'ਚ ਕਿਸ ਤਰ੍ਹਾਂ ਆਇਆ ਵਿਚਾਰ ਵੀ ਪਾਪਾ ਜੀ ਨੂੰ ਆਪਣੀ ਤੁਸੀਂ ਗੁੱਟ ਤੋਂ ਘੜੀ ਲਾਹ ਕੇ ਦੇ ਦਿੱਤੀ ਆ?
ਬਸ ਮੈਂ ਮਹਿਸੂਸ, ਵੇਖੋ ਇਹ ਵੀ ਮੇਰਾ ਕੋਈ ਦੋਸਤ ਸੀ ਦਲਜੀਤ ਸਿੰਘ ਵੇਰਕੇ ਤੋਂ, ਉਹ ਮੇਰੇ ਰਾਹੀਂ ਪੈਸੇ ਉਹਦੇ ਸੀ, ਉਹ ਦੁਬਈ ਗਿਆ, ਉਹਨੇ ਆਪਣੀ ਕਿਰਤ ਕੀਤੀ, ਉੱਥੋਂ ਮੇਰੇ ਵਾਸਤੇ 2 ਸਾਲ ਬਾਅਦ ਇਹ ਗਿਫਟ ਲੈ ਕੇ ਆਏ ਦੁਬਈ ਤੋਂ। ਤੇ ਮੇਰੇ ਮਨ 'ਚ ਇਹ ਆ ਕਿ ਯਾਰ ਅਸੀਂ ਸਿਰਫ ਬੋਲਣ ਵਾਲੇ ਆ, ਜਿਵੇਂ ਕਿ ਤੁਹਾਨੂੰ ਪਹਿਲਾਂ ਦੱਸਿਆ ਕਿ ਅਸੀਂ ਪਿਛਲੇ 15-16 ਸਾਲ ਤੋਂ ਸਿਰਫ ਐਜੂਕੇਸ਼ਨ ਦਾ ਚੁੱਕਿਆ, ਕਿਉਂਕਿ ਅਸੀਂ ਐਜੂਕੇਸ਼ਨ ਨੂੰ ਲੋੜਵੰਦ ਬੱਚਿਆਂ ਨੂੰ 15-16 ਹਜ਼ਾਰ ਬੱਚਾ ਪੜ੍ਹਾ ਚੁੱਕੇ ਹਾਂ ਤੇ ਹੁਣ ਵੀ ਪੜ੍ਹਾ ਰਹੇ ਹਾਂ। ਤੇ ਇਸ ਤੋਂ ਅੱਗੇ ਅਸੀਂ ਕੋਸ਼ਿਸ਼ ਕਰਦੇ ਹੁੰਦੇ ਕਿ ਸਾਡੀ ਜਿਹੜੀ ਸਮਰੱਥਾ ਬਣੇ ਤੇ ਅਸੀਂ ਇਸ ਐਜੂਕੇਸ਼ਨ ਤੋਂ ਹਟ ਕੇ ਲੋਕਾਂ ਦੀ ਮਦਦ ਕਰੀਏ। ਮੇਰੇ ਮਨ 'ਚ ਆਇਆ ਕਿ ਮੈਂ ਕੁਛ ਲੈ ਕੇ ਨਹੀਂ ਆਇਆ, ਤੁਹਾਡਾ ਵੱਡਾ ਯੋਗਦਾਨ ਰਿਹਾ, ਤੁਹਾਡਾ ਸਹਿਯੋਗ ਰਿਹਾ। ਬਸ ਇੱਕਦਮ ਮਨ 'ਚ ਗੱਲ ਬਣੀ ਕਿ ਇਹ ਜਿਹੜਾ ਆਪਣੇ ਪਰਿਵਾਰ ਦਾ ਜਿਹੜਾ ਸਮਾਂ ਸਹੀ ਕਰਨ ਵਾਸਤੇ ਇੰਨੀ ਜਦੋਜਹਿਦ ਕਰ ਰਹੀ, ਕਿਉਂ ਨਾ ਇਹਨਾਂ ਦੇ ਗੁੱਟ 'ਤੇ ਘੜੀ ਬੰਨੀ ਜਾਵੇ ਤੇ ਮੈਂ ਵੀ ਆਪਣਾ ਜਿੰਨੇ ਕੁ ਜੋਗਾ ਹੈਗਾ ਜਿਹੜਾ ਇੱਕ ਫਰਜ਼ ਅਦਾ ਕਰਾਂ ਤੇ ਮੇਰੇ ਮਨ ਨੂੰ ਜਿਹੜੀ ਉਹ ਇੱਕ ਵਧੀਆ ਮਹਿਸੂਸ ਹੋਵੇ ਵੀ ਹਾਂ ਮੈਂ ਬਜ਼ੁਰਗਾਂ ਨੂੰ ਮਿਲ ਕੇ ਆਇਆ, ਇਹਨਾਂ ਦਾ ਆਸ਼ੀਰਵਾਦ ਲਿਆ ਆ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਬਾਈ ਨੇ ਆਪਣੀ ਗੁੱਟ ਤੋਂ ਘੜੀ ਲਾਹ ਕੇ ਸਰਦਾਰ ਮਹਿੰਦਰ ਸਿੰਘ ਨੂੰ ਘੜੀ ਦੇ ਦਿੱਤੀ ਗਈ ਆ। ਘੜੀ ਵੀ ਜਿਹੜੀ ਕਿ ਦੁਬਈ ਤੋਂ ਲਿਆਂਦੀ ਸੀ, ਉਹਨਾਂ ਦੇ ਯਾਰ ਦੋਸਤ ਨੇ ਦਿੱਤੀ ਸੀ ਗਿਫਟ। ਪਰ ਕਹਿੰਦੇ ਵੀ ਹੁਣ ਸਮਾਂ ਲੱਗਦਾ ਬਾਪੂ ਜੀ ਠੀਕ ਆ ਜਾਣਾ ਤੁਹਾਡਾ ਹੁਣ, ਕਿਉਂਕਿ ਵਕਤ ਕਹਿੰਦੇ ਸਹੀ ਆ ਗਿਆ ਵਾ। ਅੱਜ ਤੁਹਾਨੂੰ ਦੁਬਈ ਤੋਂ ਦਿੱਤੇ ਗਿਫਟ ਆ ਗਏ ਨੇ, ਤੁਹਾਡੀ ਪੈਸਿਆਂ ਦੀ ਮਦਦ ਹੋ ਰਹੀ ਆ। ਕੀ ਲੱਗਦਾ ਸਮਾਂ ਬਦਲ ਰਿਹਾ ਹੁਣ?
ਹਾਂਜੀ ਹਾਂਜੀ, ਬਦਲ ਰਿਹਾ ਜੀ, ਬਦਲ ਰਿਹਾ, ਹੌਲੀ ਹੌਲੀ ਬਦਲ ਰਿਹਾ। ਅੱਗੋਂ ਚੰਗਾ ਹੀ ਆਏਗਾ, ਸਮਾਂ ਚੰਗਾ ਹੀ ਆਏਗਾ।
ਕੀ ਲੱਗਦਾ ਵੀ ਮਾੜੇ ਦੌਰ ਨਾਲ ਬੜਾ ਲੜ ਲਿਆ, ਵੀ ਲੱਗਦਾ ਹੁਣ ਸਮਾਂ ਚੰਗਾ ਆ ਗਿਆ ਵਾ, ਹੁਣ ਮਾੜੇ ਹਾਲਾਤਾਂ ਤੋਂ ਲੜਨਾ ਨਹੀਂ ਪਊਗਾ, ਹੁਣ ਚੰਗੇ ਦਿਨ ਆਉਣੇ ਸ਼ੁਰੂ ਹੋ ਗਏ ਨੇ?
ਹਾਂਜੀ ਹਾਂਜੀ, ਸਹੀ ਸਹੀ ਗੱਲ ਹੈ, ਚੰਗੇ ਦਿਨ ਆਉਣੇ ਸ਼ੁਰੂ ਹੋ ਗਏ, ਆਸ ਹੋ ਗਈ ਆਸ।
ਕਿੰਨਾ ਕੁ ਧੰਨਵਾਦ ਕਰੋਗੇ ਬਾਈ ਦਾ ਜਿਹੜਾ ਕਿ ਦੁਬਈ ਤੋਂ ਗਿਫਟ ਲਿਆਂਦਾ ਸੀ ਵੀਰ ਨੇ, ਆਪਣੀ ਗੁੱਟ ਤੋਂ ਘੜੀ ਲਾਹ ਕੇ ਸੋਹਲ ਸਾਹਿਬ ਨੇ ਤੁਹਾਨੂੰ ਘੜੀ ਦਿੱਤੀ ਆ?
ਸੋਹਲ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਮੈਂ, ਜਿਨ੍ਹਾਂ ਨੇ ਐਡਾ ਵੱਡਾ ਗਿਫਟ ਦੇ ਦਿੱਤਾ ਮੈਨੂੰ। ਸੋਹਲ ਸਾਹਿਬ, ਅੱਛਾ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖ ਕੇ ਮੈਂ ਕਰਾਉਣਾ।
ਮੈਡਮ ਦਾ ਫੋਨ ਨੰਬਰ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਵੀ ਅੱਜ ਪਰਿਵਾਰ ਵਿੱਚ ਖੁਸ਼ੀ ਦੀ ਲਹਿਰ ਆ, ਜਿੱਥੇ ਕਿ ਨਵੈਰ ਬਾਈ ਵੱਲੋਂ ਮਦਦ ਕੀਤੀ ਗਈ ਸੀ ਪਰਿਵਾਰ ਦੀ 50,000 ਰੁਪਏ ਦੇ ਨਾਲ। ਉੱਥੇ ਬਾਈ ਸੋਹਲ ਨੇ ਵੀ ਆਪਣੀ ਦੁਬਈ ਤੋਂ ਯਾਰ ਦੋਸਤਾਂ ਗਿਫਟ ਦਿੱਤੀ ਸੀ, ਆਪਣੇ ਗੁੜ ਤੋਂ ਜਿਹੜੀ ਕਿ ਘੜੀ ਲਾ ਕੇ ਦਿੱਤੀ ਗਈ ਆ। ਤੇ ਕਹਿੰਦੇ ਸਮਾਂ ਹੁਣ ਬਾਬਾ ਜੀ ਦਾ ਠੀਕ ਆ ਗਿਆ, ਕਿਉਂਕਿ ਸਮਾਂ ਜਿਹੜਾ ਹੁੰਦਾ ਵਾ ਬੰਦੇ ਦਾ ਜਦੋਂ ਮਾੜਾ ਆਉਂਦਾ ਤੇ ਸਭ ਭੱਜ ਜਾਂਦੇ ਨੇ, ਪਰ ਅੱਜ ਸਮਾਂ ਚੰਗਾ ਆ ਗਿਆ। ਮੈਂ ਵਕਤ ਕਵਾਂਗਾ, ਵਕਤ ਚੰਗਾ ਆ ਗਿਆ। ਅੱਜ ਸਾਰੇ ਭੈਣ ਭਰਾ, ਸਾਰੇ ਯਾਰ ਦੋਸਤ ਖੜੇ ਨੇ। ਇੱਕ ਬਾਈ ਵੀ ਸਾਡੇ ਨਾਲ ਖੜਾ ਵਾ, ਉਸ ਬਾਈ ਨਾਲ ਵੀ ਗੱਲਬਾਤ ਕਰਦੇ ਆ। ਹਾਂਜੀ ਬਾਈ ਜੀ, ਕੀ ਕਹਿਣਾ ਚਾਹੋਗੇ?
ਬਹੁਤ ਖੁਸ਼ ਹਾਂ ਜੀ ਆਪਾਂ। ਪਹਿਲੀ ਤਾਂ ਗੱਲ ਇਹ, ਮੈਂ ਵੀਡੀਓ ਵੇਖੀ ਆ ਹੁਣੇ ਇੱਕ ਘੰਟਾ ਪਹਿਲਾਂ ਤੁਹਾਡੀ ਵੀਡੀਓ ਵੇਖੀ, ਜਿਹੜੀ ਕਿ ਰਾਤ ਨੂੰ ਉਹ ਦੇਖ ਗਏ ਨਾ ਨਰਵੈਲ ਭਾਜੀ। ਨਰਵੈਲ ਭਾਜੀ ਦੀਆਂ ਮੈਂ ਬਹੁਤ ਵੀਡੀਓ ਦੇਖਦਾ ਵਾਂ, ਉਹ ਤੇ ਰੱਬ ਰੂਪੀ ਬੰਦੇ ਆ ਨਰਵੈਲ ਭਾਜੀ। ਸਾਨੂੰ ਤਾਂ ਪਤਾ ਨਹੀਂ ਲੱਗਾ ਕਦੋਂ ਸਾਡੀ ਗਲੀ ਦੇ ਵਿੱਚ ਆਏ ਆ, ਨਹੀਂ ਤੇ ਆਪਾਂ ਜ਼ਰੂਰ ਉਹਨਾਂ ਦੇ ਦਰਸ਼ਨ ਕਰਨੇ ਸੀਗੇ। ਤੁਹਾਡਾ ਵੀ ਧੰਨਵਾਦ, ਤੁਸੀਂ ਵੀਡੀਓ ਵਾਇਰਲ ਕੀਤੀ ਤੇ ਭਾਈ ਨੂੰ ਪਤਾ ਲੱਗਾ, ਉਹ ਰਾਤੋਂ ਰਾਤ ਹੀ ਆ ਕੇ ਤੇ ਉਹ ਅੰਕਲ ਜੀ ਨੂੰ 50,000 ਰੁਪਏ ਦੇ ਗਏ ਆ। ਮੈਂ ਕਹਿੰਦਾ ਬੜਾ ਸ਼ੁਕਰ ਆ ਮਹਾਰਾਜ ਦਾ। ਸਾਨੂੰ ਤੇ ਇਹ ਆ ਕਿ ਦਰਸ਼ਨ ਨਹੀਂ ਉਹਨਾਂ ਦੇ ਹੋਏ ਨੇ ਤੇ ਅਸੀਂ ਆਪਣੇ ਘਰੀ ਚਰਨੀ ਪਾਉਣੇ ਸੀ ਉਹਨਾਂ ਦੇ ਤੇ ਉਹਨਾਂ ਨੂੰ ਸੇਵਾ ਪਾਣੀ ਕਰਨੀ ਸੀ।
ਕੀ ਲੱਗਦਾ ਵੀ ਅੱਜ ਵੀ ਜ਼ਮਾਨੇ ਵਿੱਚ ਰੱਬ ਰੂਪੀ ਰੂਹਾਂ ਹੈ, ਜਿਸ ਤਰ੍ਹਾਂ ਰੱਬ ਅੱਗੇ ਫਰਿਸ਼ਤੇ ਬੰਦੇ ਹੈਗੇ ਨੇ ਬਾਈ ਨਰਵੈਰ ਵਰਗੇ?
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਹੈਗੇ ਆ ਜੀ। ਅਸੀਂ ਤਾਂ ਉਹਨਾਂ ਦੀਆਂ ਹਰ ਇੱਕ ਵੀਡੀਓ ਦੇਖਦੇ ਹਾਂ, ਚਾਹੇ ਆਪਾਂ ਲੁਧਿਆਣੇ ਵਾਲੇ ਲਾ ਲਈਏ, ਉਹ ਮਨੁੱਖਤਾ ਦੀ ਸੇਵਾ ਵਾਲੇ ਲਾ ਲਈਏ, ਹਾਂਜੀ, ਕਿੰਨੇ ਹੈਗੇ ਆ। ਤੇ ਅਸੀਂ ਤਾਂ ਇਹੋ ਚੀਜ਼ਾਂ ਵੇਖਦੇ ਹਾਂ ਚੰਗੀਆਂ ਚੰਗੀਆਂ ਕਿ ਜਿੱਥੇ ਇੰਨੀ ਹੈਲਪ ਕਰਦੇ ਆ, ਤੇ ਸਾਨੂੰ ਤਾਂ ਬਹੁਤ ਖੁਸ਼ੀ ਹੋਈ ਆ, ਇੱਕ ਸੱਚੀ ਬਹੁਤ ਖੁਸ਼ੀ ਹੋਈ ਆ। ਬਸ ਇਹ ਆ ਕਿ ਮਨ 'ਚ ਮਲਾਲ ਰਹਿ ਗਿਆ ਕਿ ਸਾਡੀ ਗਲੀ ਦੇ ਵਿੱਚ ਆਏ ਆ ਨਰਵੈਲ ਭਾਜੀ ਤੇ ਅਸੀਂ ਮਿਲ ਨਹੀਂ ਸਕੇ ਉਹਨਾਂ ਨੂੰ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਧੰਨਵਾਦ ਜੀ।
ਤੁਸੀਂ ਦੇਖਿਆ ਵੀ ਅੱਜ ਬਾਈ ਨਰਵੈਰ ਦਾ ਧੰਨਵਾਦ ਕੀਤਾ ਜਾ ਰਿਹਾ। ਵੱਡੀ ਤਾਦਾਦ ਵਿੱਚ ਲੋਕ ਕਹਿੰਦੇ ਵੀ ਰੱਬ ਦਾ ਫਰਿਸ਼ਤਾ ਸੀ ਬਾਈ ਨਰਵੈਰ, ਮਿਲਣਾ ਸੀ ਉਹਨੂੰ, ਕਹਿੰਦੇ ਦਰਸ਼ਨ ਜਿਹੜੇ ਉਹਨਾਂ ਦੇ ਨਹੀਂ ਫਿਰ ਕੀਤੇ ਗਏ। ਤੇ ਸਾਡੇ ਵੀ ਨਰਵੈਰ ਬਾਈ ਨੂੰ ਅਪੀਲ, ਹੱਥ ਜੋੜ ਕੇ ਬੇਨਤੀ ਆ, ਬਾਈ ਤੁਹਾਡਾ ਦਿੱਤਾ ਜਿਹੜਾ ਇਸ ਪਰਿਵਾਰ ਨੂੰ ਤੋਹਫਾ ਵਾ, ਜਿਹੜੇ ਪੈਸਿਆਂ ਰੂਪ ਵਿੱਚ, ਉਹ ਪਰਿਵਾਰ ਨੂੰ ਮਿਲ ਚੁੱਕਿਆ ਤੇ ਸਾਰੇ ਹੀ ਪਰਿਵਾਰ ਤੁਹਾਡਾ ਧੰਨਵਾਦ ਕਰਦੇ ਨੇ, ਸ਼ੁਕਰੀਆ ਕਰਦੇ ਨੇ ਜਿਹੜਾ ਤੁਸੀਂ ਇਸ ਪਰਿਵਾਰ ਦੀ ਵੱਧ ਚੜ੍ਹ ਕੇ ਮਦਦ ਕੀਤੀ ਆ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।